ਸਰਕਾਰ ਆਉਣ ਤੋਂ ਪਹਿਲੇ ਮੈਂ ਘਰ ਘਰ ਜਾ ਕੇ ਇਸ ਤਰ੍ਹਾਂ ਇਨਸਾਫ ਆਪਣੇ ਲੋਕਾਂ ਦੇ ਅੱਗੇ ਹੱਥ ਜੋੜੇ ਕਿ ਵੋਟ ਪਾਇਓ, ਜਿਵੇਂ ਕਿ ਮੇਰੇ ਬਾਪ ਨੇ ਜਾਂ ਮੇਰੇ ਵੱਡੇ ਭਰਾ ਨੇ ਇਸ ਐਮਐਲਏ ਦੇ ਇਲੈਕਸ਼ਨ ਲੜਨੇ ਹੋਣ। ਪਰੰਤੂ ਜੋ ਸਾਡੀ ਕੀਤੀ ਹੋਈ ਜ਼ੁਬਾਨ ਦੇ ਵਾਅਦੇ ਸੀਗੇ, ਅੱਜ ਉਹ ਵਾਅਦੇ ਸਰਕਾਰ ਨਹੀਂ ਪੂਰੀ ਕਰ ਪਾਈ।
ਹੁਣ ਲੋਕ ਸਭਾ ਇਲੈਕਸ਼ਨ ਸੇ ਡਿਕਲੇਅਰ ਹੋ ਚੁੱਕੇ ਹੋਏ ਨੇ, ਕੁਝ ਦਿਨ ਰਹਿ ਗਏ ਨੇ ਵੋਟਾਂ ਨੂੰ।
ਬਿਲਕੁਲ ਜੀ, ਹਾਂਜੀ ਜੀ,
ਤੇ ਮਤਲਬ ਡਾਕਟਰ ਜਿਹੜੇ ਆਪਣਾ ਡਾਕਟਰ ਬਲਬੀਰ ਸਿੰਘ ਨੇ, ਮਤਲਬ ਤੁਹਾਨੂੰ ਉਹਨਾਂ ਤੋਂ ਕੀ, ਉਹਨਾਂ ਦੇ ਬਾਰੇ ਤੁਹਾਡਾ ਕੀ ਵਿਜ਼ਨ ਹੈ ਲਈ?
ਹਾਂਜੀ, ਮੇਰੀ ਗੱਲ ਸਮਝੇ, 2.25 ਸਾਲ ਸਰਕਾਰ ਆਇਆ ਹੋ ਗਈ, ਠੀਕ ਹੈ, 2.25 ਸਾਲ ਹੋ ਗਈ, ਅਗਲੇ 2.75 ਸਾਲ ਹੋਰ ਰਹਿ ਗਏ, ਠੀਕ ਹੈ ਜੀ।
ਹਾਂਜੀ, ਬਿਲਕੁਲ।
2.75 ਅਗਰ ਬਲਬੀਰ ਜੀ ਕਹਿੰਦੇ ਆ ਕਿ ਮੈਂ ਇਸ ਕਰਵਾ ਦਿੰਦਾ, ਤੇ ਸਰ ਉਹ ਅਗਰ ਕਹਿੰਦੇ ਆ ਤਾਂ ਮੈਂ ਪਬਲਿਕ ਦੇ ਅੱਗੇ ਇਹ ਚੀਜ਼ ਦਾ ਵਾਅਦਾ ਤੇ ਨਹੀਂ ਕਰਾਂਗਾ। ਜੇ ਕੁਝ ਹੋਣਾ ਸ਼ੁਰੂ ਹੋ ਜਾਏਗਾ ਤੇ ਮੈਂ ਫਿਰ ਇਹ ਕਹਾਂਗਾ ਤਾਂ ਸਾਡੀ 10 ਮਾਰਚ 2022 ਅੱਜ ਸ਼ੁਰੂ ਹੋਈ ਹੈ ਸਾਡੀ ਵਾਸਤੇ ਤਾਂ।
ਤੁਸੀਂ ਆਪਣੀ ਉਹ ਸਰਕਾਰ ਤੋਂ ਖੁਸ਼ ਨਹੀਂ?
ਮੈਂ ਬੜੇ ਬੜੇ ਚੀਜ਼ਾਂ ਵਾਸਤੇ ਰਿਕੁਐਸਟਾਂ ਪਾਈਆਂ, ਮੁੱਖ ਮੰਤਰੀ ਕਾਰਿਆਲੇ 'ਚ ਪਾਈਆਂ, ਚੀਫ ਸੈਕਟਰੀ ਸਾਹਿਬ ਨੂੰ ਪਾਈਆਂ, ਹਿਊਮਨ ਰਾਈਟ ਨੂੰ ਪਾਈਆਂ, ਸਭ ਜਗ੍ਹਾ ਪਾਈਆਂ। ਮੈਂ ਵਿਧਾਇਕ ਸਾਹਿਬ ਨੂੰ ਵੀ ਸ਼ੁਰੂ 'ਚ ਦੱਸਦਾ ਰਿਹਾ ਸਾਰੀ ਗੱਲਾਂ ਬਾਤਾਂ, ਪਰੰਤੂ ਅੱਜ ਤੱਕ ਮੇਰੀ ਇੱਕ ਵੀ ਨਹੀਂ ਸੁਣੀ ਗਈ ਸਰ। ਉੱਥੇ ਜਿਹੜੇ ਰਸਤੇ ਤੁਸੀਂ ਕਹਿ ਕੇ ਸਾਨੂੰ ਗੁੰਮਰਾਹ ਕਰਕੇ ਸਾਨੂੰ ਵੋਟਾਂ ਪਾਈਆਂ ਸੀਗੀਆਂ, ਇੱਕ ਭਰਾ ਜਿਹਾ ਕਹਿ ਕੇ ਭਰਾ ਦੀ ਬੇਨਤੀ ਉਹਨਾਂ ਨੇ ਕੋਈ ਵੀ ਸਵੀਕਾਰ ਨਹੀਂ ਕਰਵਾਈ।
ਅਮਨ ਜੀ, ਦੇਖਣ ਵਿੱਚ ਆਇਆ ਪਿੱਛੇ ਦਿਨੀ ਕਿ ਕੁਝ ਮਿਊਨਿਸਪਲ ਕਾਉਂਸਲਰਸ ਜਿਹੜੇ ਨੇ ਪਾਰਟੀਆਂ ਬਦਲ ਗਏ ਨੇ, ਕਿ ਉਹ ਪਾਰਟੀਆਂ ਤੁਹਾਡੇ ਬਲਟਾਣੇ ਦੇ ਵੀ ਦੋ ਤਿੰਨ ਨਾਮ ਹੈਗੇ ਸੀਗੇ ਕੁਝ, ਤੇ ਉਹ ਪਾਰਟੀਆਂ ਬਦਲ ਕੇ ਜਿਸ ਤਰ੍ਹਾਂ ਜਾਂਦੇ ਨੇ ਤੇ ਉਹਨਾਂ ਲੋਕਲ ਪਬਲਿਕ ਨੂੰ ਕੀ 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 ਮਤਲਬ ਭਰੋਸਾ ਟੁੱਟਦਾ ਹੈ?
ਹਾਂਜੀ ਜੀ ਜੀ ਜੀ। ਬਟ ਅਗਰ ਮੈਂ ਮੈਰਿਡ ਹਾਂ, ਠੀਕ ਹੈ, ਅਗਰ ਮੈਂ ਆਪਣੀ ਵਾਈਫ ਦੇ ਨਾਲ, ਉਹ ਮੇਰੀ ਵਾਈਫ ਬਹੁਤ ਅੱਛੀ ਹੈ, ਠੀਕ ਹੈ, ਅਗਰ ਮੈਂ ਉਸ ਵਾਈਫ ਦੇ ਨਾਲ ਗੁਜ਼ਾਰਾ ਨਹੀਂ ਕਰ ਸਕਿਆ ਨਾ, ਤਾਂ ਫਿਰ ਮੈਂ ਅਗਲੇ ਘਰ 'ਚ ਜਾ ਕੇ ਗੁਜ਼ਾਰਾ ਨਹੀਂ ਕਰ ਸਕਦਾ ਮੈਂ।
ਮਤਲਬ ਕਿ ਜਿਹੜਾ ਇੱਕ ਨਾਲ ਸੱਚਾ ਨਹੀਂ, ਉਹ 10 ਨਾਲ ਸੱਚਾ ਨਹੀਂ।
ਸਰ ਮੈਂ ਹੁਣ ਨਹੀਂ ਕਹਿ ਸਕਦਾ, ਮੈਂ Media ਦੇ ਅੱਗੇ ਬੈਠਾ, ਪਰ ਮੈਨੂੰ ਇਹ ਚਾਹੀਦਾ ਸੀਗਾ ਘੱਟੋ ਘੱਟ ਅਗਰ ਮੈਂ ਜੰਗ ਲੜ ਰਿਹਾ ਅੱਜ ਤੱਕ, ਉਹਨਾਂ ਨੂੰ ਵੀ ਮੇਰੇ ਨਾਲ ਖੜ੍ਹੇ ਹੋ ਕੇ ਜੰਗ ਲੜਨੀ ਚਾਹੀਦੀ ਸੀਗੀ, ਮੈਂ ਤਾਂ ਇਹ ਕਹੂੰਗਾ।
ਤਾਂ ਬਿਲਕੁਲ ਜੀ, ਬਲਟਾਣੇ ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ ਔਰ ਬਲਟਾਣੇ ਦੇ ਲੋਕਾਂ ਦੇ ਰਿਵਿਊ ਲੈ ਰਹੇ ਹਾਂ। ਅੱਛਾ ਜਨਾਬ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਸਰ ਮੇਰਾ ਨਾਮ Vikram Dhawan ਹੈ।
ਜੀ। ਅੱਛਾ, ਲੋਕ ਸਭਾ ਇਲੈਕਸ਼ਨ ਚੱਲ ਰਹੇ ਨੇ, Baltana ਦੀਆਂ ਕੀ ਕੀ ਮੰਗਾਂ ਨੇ, ਕੀ ਕੀ ਸਮੱਸਿਆਵਾਂ ਨੇ ਜੋ ਤੁਸੀਂ ਮੈਂਬਰ ਪਾਰਲੀਮੈਂਟ ਤੋਂ ਐਕਸਪੈਕਟ ਕਰਦੇ ਹੋ ਕਿ ਉਹ ਠੀਕ ਕਰ ਦੇਣ?
ਸਰ ਮੈਂ ਐਟ ਪ੍ਰੈਜ਼ੈਂਟ ਮੈਂ ਆਮ ਆਦਮੀ ਪਾਰਟੀ ਦਾ ਇੱਕ ਜੁਆਇੰਟ ਸੈਕਟਰੀ ਹਾਂ ਵਪਾਰ ਮੰਡਲ ਜ਼ਿਲ੍ਹਾ ਮੋਹਾਲੀ ਦਾ।
ਠੀਕ ਹੈ।
10/5/2022 ਨੂੰ ਸਰਕਾਰ ਆਈ ਸੀ। ਸਰਕਾਰ ਆਉਣ ਤੋਂ ਪਹਿਲੇ ਮੈਂ ਘਰ ਘਰ ਜਾ ਕੇ ਇਸ ਤਰ੍ਹਾਂ ਇਨਸਾਫ ਆਪਣੇ ਲੋਕਾਂ ਦੇ ਅੱਗੇ ਹੱਥ ਜੋੜੇ ਕਿ ਵੋਟ ਪਾਇਓ, ਜਿਵੇਂ ਕਿ ਮੇਰੇ ਬਾਪ ਨੇ ਜਾਂ ਮੇਰੇ ਵੱਡੇ ਭਰਾ ਨੇ ਇਸ ਐਮਐਲਏ ਦੇ ਇਲੈਕਸ਼ਨ ਲੜਨੇ ਹੋਣ ਹਲਕਾ ਡੇਰਾਬੱਸੀ ਦੇ, ਉਹਨਾਂ ਨੂੰ ਮੈਂ ਇੱਕ ਇਹ ਹੱਥ ਜੋੜੇ ਕਿ ਇੱਕ ਮੌਕਾ ਸਾਨੂੰ ਕੇਜਰੀਵਾਲ ਸਾਡੀ ਸਰਕਾਰ ਨੂੰ ਦੇ ਦਿਓ, ਆਪਾਂ ਇੱਕ ਇੱਕ ਸਮਾਧਾਨ ਤੁਹਾਨੂੰ ਜਾਏ ਬਿਨਾਂ ਤੁਹਾਨੂੰ ਕਿੱਥੇ ਵੀ ਜਾਣਾ ਨਹੀਂ ਪਏਗਾ, ਨਾ ਕਮੇਟੀ ਦਫ਼ਤਰ, ਨਾ ਬਿਜਲੀ ਘਰ, ਨਾ ਹੋਰ ਕਿਸੇ ਡਿਪਾਰਟਮੈਂਟ ਦੇ ਵਿੱਚ, ਤੁਹਾਡਾ ਘਰ ਬੈਠੇ ਹੀ ਸਮੱਸਿਆ ਸਮਾਧਾਨ ਹੋਣਗੇ।
ਜੀ।
ਪਰੰਤੂ ਜੋ ਸਾਡੀ ਕੀਤੀ ਹੋਈ ਜ਼ੁਬਾਨ ਦੇ ਵਾਅਦੇ ਸੀਗੇ, ਅੱਜ ਉਹ ਵਾਅਦੇ ਸਰਕਾਰ ਨਹੀਂ ਪੂਰੀ ਕਰ ਪਾਈ।
ਤੁਸੀਂ ਆਪਣੀ ਉਹ ਸਰਕਾਰ ਤੋਂ ਖੁਸ਼ ਨਹੀਂ?
ਸਰ ਮੈਂ ਅੱਜ ਮਜਬੂਰ ਹੋ ਕੇ ਇਸ ਲਈ ਬੋਲਣਾ ਪੈ ਰਿਹਾ ਹੈ ਕਿਉਂਕਿ ਸਰਕਾਰ ਨੇ, ਮੈਂ ਬੜੇ ਬੜੇ ਚੀਜ਼ਾਂ ਵਾਸਤੇ ਰਿਕੁਐਸਟਾਂ ਪਾਈਆਂ, ਮੁੱਖ ਮੰਤਰੀ ਕਾਰਿਆਲੇ 'ਚ ਪਾਈਆਂ, ਚੀਫ ਸੈਕਟਰੀ ਸਾਹਿਬ ਨੂੰ ਪਾਈਆਂ, ਹਿਊਮਨ ਰਾਈਟ ਨੂੰ ਪਾਈਆਂ, ਸਭ ਜਗ੍ਹਾ ਪਾਈਆਂ। ਮੈਂ ਵਿਧਾਇਕ ਸਾਹਿਬ ਨੂੰ ਵੀ ਸ਼ੁਰੂ 'ਚ ਦੱਸਦਾ ਰਿਹਾ ਸਾਰੀ ਗੱਲਾਂ ਬਾਤਾਂ, ਪਰੰਤੂ ਅੱਜ ਤੱਕ ਮੇਰੀ ਇੱਕ ਵੀ ਨਹੀਂ ਸੁਣੀ ਗਈ ਸਰ ਉੱਥੇ।
ਯਾਨੀ ਹੁਣ ਜੇ ਡਾਕਟਰ ਬਲਬੀਰ ਸਿੰਘ ਇੱਥੇ ਆਉਂਦੇ ਨੇ, ਤੁਹਾਨੂੰ ਉਹਨਾਂ ਨਾਲ ਸ਼ਿਕਾਇਤ ਰਹੂਗੀ ਕਿ ਤੁਹਾਡੇ ਕੰਮ ਨਹੀਂ?
ਸਰ, ਕਿਉਂਕਿ ਮੈਂ ਪਾਰਟੀ ਦੇ ਇੱਕ ਸੇਵਾਦਾਰ ਹਾਂ, ਸੱਚ ਦੀ ਆਵਾਜ਼ ਇਸ ਲਈ ਚੁੱਕਣੀ ਪੈ ਰਹੀ ਹੈ ਕਿਉਂਕਿ ਸੱਚ ਦੀ ਆਵਾਜ਼ ਚੱਕਣ ਵਾਸਤੇ ਇਹ ਸਰਕਾਰ ਪੰਜਾਬ 'ਚ ਲੈ ਕੇ ਆਏ ਸੀਗੇ ਕਿ ਆਪਾਂ ਭ੍ਰਸ਼ਟਾਚਾਰ ਖਤਮ ਕਰਾਂਗੇ। ਮੈਂ ਇਹ ਕਹੂੰਗਾ ਕਿ ਅਗਰ ਅਸੀਂ ਕੋਈ ਕੰਮ ਨਹੀਂ ਕਰ ਰਹੇ ਤਾਂ ਅੱਜ ਸਾਡੇ ਤੇ ਇੱਕ ਫੇਕ ਐਲੀਗੇਸ਼ਨ ਲੱਗ ਰਹੇ ਆ ਸਾਡੇ ਸੇਵਾਦਾਰਾਂ ਉੱਤੇ, ਜਿਹੜੇ ਸੱਚ ਦੇ ਰਸਤੇ 'ਚ ਅੱਜ ਵੀ ਚੱਲ ਰਹੇ ਆ, ਕਿ ਯਾਰ ਤੁਸੀਂ ਵੀ ਉਸੀ ਰਸਤੇ ਚੱਲ ਰਹੇ ਹੋ ਜਿਹੜੇ ਰਸਤੇ ਤੁਸੀਂ ਕਹਿ ਕੇ ਸਾਨੂੰ ਗੁੰਮਰਾਹ ਕਰਕੇ ਸਾਨੂੰ ਵੋਟਾਂ ਪਾਈਆਂ ਸੀਗੀਆਂ। ਉਹ ਚੀਜ਼ਾਂ ਹੁਣ ਸਾਨੂੰ ਸੁਣਨੀਆਂ ਪੈ ਰਹੀਆਂ ਔਰ ਮੇਰੇ ਘਰ ਦੇ ਸ਼ੀਸ਼ੇ ਤੋੜਨ ਨੂੰ ਲੋਕੀ ਹੁਣ ਤਿਆਰ ਹੋਏ ਪਏ ਆ।
ਨਹੀਂ, ਫਿਰ ਹੁਣ ਜੋ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਚੱਲਦੇ ਨੇ, ਫਿਰ ਤੁਸੀਂ ਹੋਰ ਕੈਂਡੀਡੇਟਸ ਨੂੰ ਸਪੋਰਟ ਕਰੋਗੇ?
ਸਰ, ਮੈਂ ਚਾਹੁੰਦਾ ਹੀ ਨਹੀਂ ਮੈਂ ਸਪੋਰਟ ਕਰਨੀ ਇਸ ਟਾਈਮ, ਕਿਉਂਕਿ ਕਹਿੰਦੇ ਅਗਰ ਮੈਂ ਅੱਜ ਸਪੋਰਟ ਕਰਨ ਤੋਂ ਬਾਅਦ ਅੱਜ ਮੈਂ 2.25 ਸਾਲ ਦੇ ਵਿੱਚ ਇੰਨੀ ਆਪਣੇ ਆਪ ਨੂੰ ਹਰਾਸਮੈਂਟ ਹੋ ਚੁੱਕੀ ਹੈ ਮੇਰੇ ਨਾਲ ਹਰ ਤਰਫ ਤੋਂ, ਤਾਂ ਸਰ ਹੁਣ ਮੈਂ ਇਹ ਚਾਹੁੰਦਾ ਕਿ ਮੈਂ ਸਾਇਲੈਂਟ ਰਹਿ ਜਾਵਾਂ, ਉਹ ਜ਼ਿਆਦਾ ਵਧੀਆ ਰਹੇਗਾ ਸਰ।
ਸਰਬਜੀਤ ਜੀ, ਕੀ ਕਹਿਣਾ ਚਾਹੋਗੇ?
ਦੇਖੋ ਪ੍ਰਦੀਪ ਜੀ, ਮੈਂ ਇਹੀ ਕਵਾਂਗਾ, ਪਹਿਲੀ ਗੱਲ ਤਾਂ ਧਵਨ ਸਾਹਿਬ ਨੇ ਕਾਫੀ ਮੁੱਦੇ ਸ਼ੁਰੂ ਤੋਂ ਚੱਕਦੇ ਆਏ ਨੇ ਭ੍ਰਸ਼ਟਾਚਾਰ ਦੇ ਖਿਲਾਫ।
ਜੀ।
ਇਹਨਾਂ ਨੇ ਇੱਕ ਵਾਰੀ ਪਿਛਲੇ ਸਾਲ ਇੱਕ ਬੜੀ ਇੱਕ ਵਾਇਰਲ ਵੀਡੀਓ ਵੀ ਆਪਣੀ ਪੋਸਟ ਕਰ ਦਿੱਤੀ ਸੀਗੀ ਕਿਸੇ ਬੰਦੇ ਬਾਰੇ, ਮੌਜੂਦਾ ਐਮਐਲਏ ਦੇ ਕੋਈ ਪੀਏ ਪੂਏ ਦੀ ਗੱਲ ਇਹਨਾਂ ਨੇ ਚੱਕੀ ਸੀ।
ਜੀ।
ਇਹ ਟਾਈਮ ਬਾਈ ਟਾਈਮ ਮੈਂ ਇਹਨਾਂ ਦੇ ਪੋਸਟ ਦੇਖਦਾ ਰਹਿੰਦਾ ਵਾਂ ਕਿ ਇਹ ਮੁੱਦੇ ਚੱਕਦੇ ਰਹਿੰਦੇ ਨੇ ਆਪਣੇ ਇਲਾਕੇ ਦੇ। ਤੇ ਮੈਂ ਉਹੀ ਹੈ, ਮੁੜ ਕੇ ਗੱਲ ਆ ਜਾਂਦੀ ਹੈ ਕਿ ਧਵਨ ਸਾਹਿਬ ਨੂੰ ਹੁਣ ਇੱਕ ਗੱਲ ਮੈਂ ਜ਼ਰੂਰ ਪੁੱਛੂੰਗਾ। ਧਵਨ ਸਾਹਿਬ, ਜਦੋਂ ਦੀ ਆਮ ਆਦਮੀ ਪਾਰਟੀ ਤੁਹਾਡੀ ਸਰਕਾਰ ਆਈ, ਤੁਸੀਂ ਜੁਆਇੰਟ ਸੈਕਟਰੀ ਹੋ ਡਿਸਟ੍ਰਿਕਟ ਮੋਹਾਲੀ ਦੇ ਜੀ, ਤੁਹਾਨੂੰ ਬਲਟਾਨੇ 'ਚ ਕੀ ਬਦਲਾਅ ਕੁਝ ਲੱਗਿਆ ਕਿ ਉਹਨਾਂ ਨੇ ਕੁਝ ਕਰ ਰਿਹਾ ਕੀਤਾ ਜਾਂ ਕੰਮ ਕੀਤਾ?
ਜੀ,
ਕਿਉਂਕਿ ਇੱਥੇ ਟ੍ਰੈਫਿਕ ਦੀ ਸਮੱਸਿਆ, ਇੱਥੇ ਪਾਰਕਿੰਗ ਦੀ ਸਮੱਸਿਆ, ਇੱਥੇ ਵਪਾਰੀਆਂ ਨੂੰ ਅਲੱਗ ਸਮੱਸਿਆ ਵੀ ਫੇਸ ਕਰਨੀ ਪੈ ਰਹੀ ਹੈ। ਤੁਹਾਡੇ ਮੇਰੇ ਖਿਆਲ ਤੁਸੀਂ ਹੁਣ ਪਿੱਛੇ ਜਿਹੇ ਇੱਕ ਹੋਰ ਮੁੱਦਾ ਚੱਕਿਆ ਸੀ, ਤੁਹਾਡੇ ਆਪਣੇ ਘਰ ਦੀ ਲਾਈਟ ਵੀ ਕੱਟੀ ਹੋਈ ਹੈ। ਤੇ ਮਤਲਬ ਤੁਹਾਨੂੰ ਹੁਣ ਕੀ ਲੱਗਦਾ ਹੈ ਕਿ ਤੁਸੀਂ ਕੀ ਆਮ ਆਦਮੀ ਪਾਰਟੀ ਜਾ ਕੇ ਗਲਤੀ ਕੀਤੀ ਕਿ ਕਿਸ ਤਰ੍ਹਾਂ ਤੁਹਾਡਾ ਮਤਲਬ ਤੁਹਾਡੇ ਕੀ ਉਸ ਦੇ ਉੱਪਰ ਹੈ? ਕਿਉਂਕਿ ਪਬਲਿਕ ਦੇ ਮੁੱਦੇ ਬਹੁਤ ਵੱਡੇ ਨੇ Baltana ਦੇ।
ਸਰ, ਮੈਂ ਦੱਸਦਾ ਕਿ ਅਸੀਂ ਇੱਕ ਵਿਸ਼ਵਾਸ ਦੇ ਨਾਲ, ਮੈਨੂੰ 4 ਅਕਤੂਬਰ 2021 ਦੇ ਵਿੱਚ ਰੰਧਾਵਾ ਸਾਹਿਬ ਨੇ ਡੇਰਾਬੱਸੀ ਹਲਕਾ ਦੇ ਵਿੱਚ 26 ਅਕਤੂਬਰ ਨੂੰ ਉਹ ਹਲਕਾ ਇੰਚਾਰਜ ਬਣੇ ਸੀ। ਮੈਂ 4 ਅਕਤੂਬਰ 2021 ਦੇ ਜੁੜਿਆ ਸੀਗਾ ਔਰ ਮੈਨੂੰ ਅੱਜ ਤੱਕ ਉਹ ਦਿਨ ਯਾਦ ਹੈ ਜਦੋਂ ਉਹਨਾਂ ਨੇ ਮੈਨੂੰ ਕਿਹਾ ਸੀ, ਛੋਟੇ ਵੀਰ ਤੂੰ ਘਬਰਾ ਨਾ, ਤੂੰ ਗੋਗੇ ਤੋਂ ਪਹਿਲੇ, ਉਹਨਾਂ ਰੀਅਲ ਬ੍ਰਦਰ ਹੈ ਛੋਟੇ, ਉਸ ਤੋਂ ਪਹਿਲੇ ਤੂੰ ਮੇਰਾ ਭਰਾ ਹੈ, ਕਿਉਂਕਿ ਤੂੰ ਦਿਲ ਦਾ ਬੜਾ ਸਾਫ ਸੁਥਰਾ ਹੈ, ਤੂੰ ਸਾਫ ਗੱਲ ਕਲੀਅਰ ਮੂੰਹ ਤੇ ਕਹਿਣਾ। ਉਸ ਵਿਸ਼ਵਾਸ ਉਹ ਮੈਂ ਅੱਜ ਵੀ ਉਹਨਾਂ ਨੂੰ ਕਹੂੰਗਾ, ਉਹ ਮੇਰੇ ਵੱਡੇ ਭਰਾ ਹੀ ਹੈ, ਮੈਂ ਰਿਸਪੈਕਟ ਕਰਦਾ। ਜਿੱਥੇ ਵੀ ਉਹਨਾਂ ਦੀ ਗੱਡੀ 6095 ਨੰਬਰ ਇਨੋਵਾ, ਮੈਨੂੰ ਨੰਬਰ ਵੀ ਰੱਟਿਆ, ਜਿੱਥੇ ਮੈਨੂੰ ਮਿਲਦੇ ਸਤਿਕਾਰ ਨਾਲ ਉਹਨਾਂ ਨੂੰ ਮੈਂ ਦੇਖਦਾ। ਪਰੰਤੂ ਸਰ ਉਹਨਾਂ ਨੇ ਇੱਕ ਭਰਾ ਜੇ ਕਹਿ ਕੇ ਭਰਾ ਦੀ ਵਿਨਤੀ ਉਹਨਾਂ ਨੇ ਕੋਈ ਵੀ ਸਵੀਕਾਰ ਨਹੀਂ ਕਰਵਾਈ, ਕਿਉਂਕਿ ਅਗਰ ਉਹ ਕਹਿੰਦੇ ਕਿ ਤੂੰ ਮੇਰਾ ਭਰਾ ਹੈ, ਕਿਹਾ ਸੀਗਾ ਉਹਨਾਂ ਨੇ, ਅਗਰ ਉਹ ਮੇਰੇ ਕੰਮ, ਸਰ ਮੈਂ ਆਪਣੇ 55 ਨੰਬਰ ਗਿੱਲ ਕਲੋਨੀ ਪੀਰ ਬਾਬਾ ਰੋਡ ਬਲਟਾਣੇ ਦੇ ਘਰ ਦੇ ਕੰਮ ਨਹੀਂ ਕਰਾਉਣੇ ਸੀਗੇ, ਮੈਂ ਪਬਲਿਕ ਵਾਸਤੇ ਖੜਾ ਸੀ, ਪਬਲਿਕ ਮੇਰਾ ਪਰਿਵਾਰ ਹੈ, ਇਹੀ ਸਾਡਾ ਵੋਟ ਬੈਂਕ ਹੈ। ਅਗਰ ਇਹ ਅਸੀਂ ਕੰਮ ਨਹੀਂ ਕਰਵਾਏ ਤਾਂ ਸਰ ਅੱਜ ਸਾਨੂੰ ਬੜਾ ਕੁਝ ਸੁਣਨਾ ਪੈਂਦਾ ਹੈ। ਉਹ ਇਹ ਕਹਿੰਦੇ ਆ ਕਿ ਧਵਨ ਸਾਹਿਬ ਅਸੀਂ ਤੁਹਾਡੇ ਵਿਸ਼ਵਾਸ ਉੱਤੇ ਅਸੀਂ ਤੁਹਾਡੇ ਨਾਲ ਚੱਲੇ, ਜਿੱਥੇ ਤੁਸੀਂ ਕਿਹਾ ਸੀ ਖੜੇ, ਤੁਹਾਡੇ ਕਹਿਣ ਤੋਂ ਤੁਸੀਂ ਵੋਟਾਂ ਪਾਈਆਂ, ਪਰ ਸਾਨੂੰ ਜੋ ਚੀਜ਼ਾਂ ਰੋਡ ਰਿਪੇਅਰ, ਸੀਵਰੇਜ ਦਾ, ਕੋਈ ਸਟਰੀਟ ਲਾਈਟ, ਰਾਤੀ ਹੁਣ ਦੇਖੋ ਕਿੰਨੀ ਤੋਂ ਪਿਛਲੇ 3-4 ਦਿਨ ਤੋਂ ਲਾਈਟਸ ਨਹੀਂ ਆ ਰਹੀਆਂ, ਪਰ ਰਾਤ Baltana ਤੜਫਦਾ, ਰਾਤੀ ਮੈਸੇਜ ਤੁਹਾਨੂੰ ਪੜ੍ਹਾਉਣਾ, ਡੇਢ ਡੇਢ ਵਜੇ ਤੱਕ ਮੈਂ ਰਿਪਲਾਈ ਦੇ ਰਿਹਾ, ਬਿਜਲੀ ਮੈਨ ਲਾਈਨਮੈਨਾਂ ਨੂੰ ਵੀ ਮੈਂ ਉਹਨਾਂ ਨੂੰ ਪੁੱਛ ਪੁੱਛ ਕੇ ਮੈਸੇਜ ਪਾ ਰਿਹਾ, ਪਰੰਤੂ ਸਰ ਉਸ ਚੀਜ਼ ਦਾ ਸਮਾਧਾਨ ਤਾਂ ਅੱਜ ਵੀ ਉੱਥੇ ਸਟੈਂਡ ਖੜਾ ਨਾ, ਕੋਈ ਹੋਇਆ ਨਹੀਂ, ਉਹਦਾ ਸਮਾਧਾਨ ਹੀ ਨਹੀਂ ਹੋਇਆ।
ਤੇ ਧਵਨ ਜੀ, ਇੱਕ ਗੱਲ ਹੋਰ ਦੇਖਣ ਵਾਲੀ ਹੈਗੀ ਹੈ ਕਿ ਜਿਸ ਤਰ੍ਹਾਂ Baltana ਦਾ ਬਹੁਤ ਜ਼ਿਆਦਾ ਇਨਕਰੋਚਮੈਂਟ ਹੈ, ਪਾਰਕਿੰਗ ਦੀ ਸਮੱਸਿਆ ਮੈਨੂੰ ਲੱਗਦਾ ਤਾਂ ਹੀ ਹੈ ਕਿ ਜਿਸ ਤਰ੍ਹਾਂ ਸਭ ਨੇ ਆਪਣੇ ਆਪਣੇ ਅੱਗੇ ਘੇਰੇ 'ਚ ਦੁਕਾਨਾਂ ਦੇ ਅੱਗੇ ਬਹੁਤ ਇਨਕਰੋਚਮੈਂਟ ਕੀਤੀ ਹੋਈ ਹੈ।
ਜੀ।
ਇਹ ਮੁੱਦਾ ਤੁਸੀਂ ਕਦੀ ਚੱਕਿਆ ਜੀ?
ਸਰ, ਮੈਂ ਚੁੱਕਿਆ ਇਸ ਲਈ ਨਹੀਂ ਕਿਉਂਕਿ ਸਰ ਸਾਡਾ Baltana ਅਨਪਲੈਨਡ ਹੈ।
ਬਿਲਕੁਲ ਜੀ।
ਅਨਪਲੈਨਡ ਹੈ। ਇੱਥੇ ਕੀ ਹੈ ਕਿ ਅਗਰ ਜਿਹੜੀ ਰੋਡ ਹੈ ਨਾ, ਇਹ ਰੋਡ ਸਾਡੀ ਰਿਹਾਇਸ਼ੀ ਇਲਾਕੇ ਦੀ ਰੋਡ ਕਹਿੰਦੇ ਆ, ਨਾ ਕਿ ਇਹ ਮਾਰਕੀਟ ਦੀ ਰੋਡ ਨਹੀਂ ਕਵਾਂਗੇ ਆਪਾਂ, ਕਮਰਸ਼ੀਅਲ ਰੋਡ ਨਹੀਂ ਕਵਾਂਗੇ।
ਕਮਰਸ਼ੀਅਲ ਰੋਡ ਨਹੀਂ ਹੈ,
ਅਗਰ ਅਸੀਂ ਕਮਰਸ਼ੀਅਲ ਰੋਡ ਦੇਖਣੀ ਆ, ਆਪਾਂ ਐਰੋ ਸਿਟੀ ਜਾਈਏ, ਮੈਂ ਆਪਣੇ ਮੋਹਾਲੀ ਡਿਸਟ੍ਰਿਕਟ ਦੀ ਗੱਲ ਕਰ ਰਿਹਾ, ਜਾਂ ਕਿਸੇ ਹੋਰ ਜਗ੍ਹਾ ਜਾਈਏ, ਸਾਨੂੰ ਉੱਥੇ ਸਾਨੂੰ ਪਤਾ ਚੱਲੇਗਾ ਕਿ ਅਸੀਂ ਕਮਰਸ਼ੀਅਲ ਰੋਡ 'ਤੇ ਘੁੰਮ ਰਹੇ ਹਾਂ। ਇਹ ਰੋਡ ਸ਼ਾਇਦ ਸਾਡੇ ਘਰ ਦੇ ਜਿਹੜੇ ਰਿਹਾਇਸ਼ੀ ਇਲਾਕੇ ਆ ਨਾ, ਜਿੱਥੇ ਮੈਂ ਗਿੱਲ ਕਲੋਨੀ ਗਲੀ ਮਹੱਲੇ ਦੀ ਰੋਡ ਹੈ, ਇਹਨੂੰ ਆਪਾਂ ਜੇ ਅਸੀਂ ਦੁਕਾਨਦਾਰ ਭਰਾ ਸਾਡੇ ਭਰਾ ਹੈ ਸਰ, ਮੈਂ ਉਹਨਾਂ ਦੇ ਖਿਲਾਫ ਨਹੀਂ ਚੱਲਾਂਗਾ, ਉਹਨਾਂ ਦੀ ਵੀ ਉਹ ਵਿਚਾਰੇ ਕਿੱਥੇ ਜਾਣ ਇਸ ਸਮੱਸਿਆ ਨੂੰ ਲੈ ਕੇ, ਆਪਣਾ ਸਮਾਨ ਕਿੱਥੇ ਰੱਖਣ, ਉਹ ਵੀ ਆਪਣੀ ਜਗ੍ਹਾ ਸਹੀ ਸਹੀ ਹੈਗੇ ਸਰ।
ਗਲੀ ਮੁਹੱਲੇ ਦੀ ਰੋਡ ਹੈ।
ਇਸ ਦੇ ਵਾਸਤੇ ਜੋ ਪਹਿਲੇ ਹੀ ਅਨਪਲੈਨਡ ਸਾਡਾ ਬਣਿਆ ਹੋਇਆ, ਕੋਈ ਮਾਸਟਰ ਪਲਾਨ ਨਹੀਂ, ਕੁਛ ਨਹੀਂ, ਉਸ ਨੂੰ ਲੈ ਕੇ ਅੱਜ ਦੁਕਾਨਦਾਰ ਭਰਾਵਾਂ ਵਾਸਤੇ ਕਈਆਂ ਵਾਰ ਖਬਰਾਂ ਲੱਗਦੀਆਂ, ਬੜਾ ਕੁਛ ਹੁੰਦਾ, ਇਨਕਰੋਚਮੈਂਟ ਦੀ ਟੀਮ ਆਉਂਦੀ ਹੈ, ਸਮਾਨ ਵੀ ਚੁੱਕ ਕੇ ਲੈ ਜਾਂਦੀ ਹੈ, ਉਹ ਹਰਾਸਮੈਂਟ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਹੋ ਰਹੀ ਹੈ। ਉਹਦੇ ਵਾਸਤੇ ਪਬਲਿਕ ਗੁਨੇਗਾਰ ਨਹੀਂ ਹੈ, ਦੁਕਾਨਦਾਰ ਦੂਰ ਨਹੀਂ ਹੈ। ਜੋ ਕੰਮ ਅਨਪਲੈਨਡ ਹੋ ਚੁੱਕਾ ਹੈ ਉਸ ਚੀਜ਼ ਵਾਸਤੇ ਹੁਣ ਕਮੇਟੀ ਦਫ਼ਤਰ ਨੂੰ ਮੈਂ ਠਹਿਰਾਵਾਂਗਾ ਇਸ ਚੀਜ਼ ਵਾਸਤੇ।
ਤੇ ਪਬਲਿਕ ਦੇ ਜਿਸ ਤਰ੍ਹਾਂ ਹੋਰ ਸਮੱਸਿਆਵਾਂ ਜੀ, ਇੱਥੇ ਬਰਸਾਤਾਂ 'ਚ ਪਾਣੀ ਭਰਨਾ, ਸੜਕਾਂ ਚੋਕ ਹੋ ਜਾਣੀਆਂ ਪਾਣੀ ਨਾਲ ਜਾਂ ਡਰੇਨਾਂ ਬਲੌਕ ਹੋ ਜਾਣੀਆਂ।
ਸਰ, ਅਜੇ ਮੇਰੇ ਖਿਆਲ ਨਾਲ ਹੋਰ ਮਹੀਨੇ ਤੱਕ ਮਾਨਸੂਨ ਦੀ ਤਿਆਰੀ ਹੈ, ਠੀਕ ਹੈ।
ਬਿਲਕੁਲ ਜੀ।
ਹੁਣ ਪਿੱਛੇ ਇੱਕ ਦੋ ਦਿਨ ਬਰਸਾਤਾਂ ਪਈਆਂ, ਠੀਕ ਹੈ, ਔਰ ਮੈਨੂੰ ਸ਼ਾਮੀ ਮੈਸੇਜ ਆਉਣੇ ਸ਼ੁਰੂ ਹੋ ਗਏ, ਕਹਿੰਦੇ ਅਲੱਗ-ਅਲੱਗ ਜਗ੍ਹਾ ਤੋਂ ਕਿ ਇਹ ਹਾਲਾਤ ਹੁਣ ਹੋ ਗਏ ਕਿ ਲੋਕਾਂ ਦੇ ਘਰਾਂ 'ਚ ਪਾਣੀ ਜਾਣਾ ਸ਼ੁਰੂ ਹੋ ਚੁੱਕਾ ਸੀ। ਇੱਕ ਦਿਨ ਸ਼ਾਮੀ ਬਰਸਾਤ ਹੋਈ ਆ ਤਾਂ 15-20 ਦਿਨ ਪਹਿਲੇ, ਤੇ ਸਰ ਲੋਕੀ ਮੈਨੂੰ ਕਹਿੰਦੇ ਕਿ ਇਹ ਅੱਜ ਸਮਾਧਾਨ ਹੈ, ਮਾਨਸੂਨ ਦੀ ਜਿਹੜੀ ਭਿਅੰਕਰ ਬਰਸਾਤਾਂ ਹੋਣਗੀਆਂ ਉਸ 'ਤੇ ਕੀ ਹਾਲ ਹੋਏਗਾ? ਸਰ, ਮੇਰੇ ਕੋਲ ਉਹਦਾ ਜਵਾਬ ਨਹੀਂ ਦਿੱਤਾ ਗਿਆ ਉਹਨਾਂ ਦਾ।
ਪਿਛਲੀ ਬਰਸਾਤਾਂ 'ਚ ਇੱਧਰ ਬਲਟਾਨੇ ਵਾਲਾ ਪੁਲ ਵੀ ਟੁੱਟ ਗਿਆ ਸੀਗਾ ਸਾਰਾ, ਜਿਹੜਾ ਇਹ ਪੁਲ ਬਣਿਆ ਹੋਇਆ ਸੀਗਾ।
ਹੂੰ ਹੂੰ ਆਪਣਾ ਬਿੰਦ ਕੰਦੇ ਨਾਲੇ ਦਾ ਪੁਲ, ਹਾਂਜੀ
ਬਹੁਤ ਲੋਕਾਂ ਨੂੰ ਪ੍ਰੋਬਲਮ ਹੁੰਦਾ ਫੇਸ ਕਰਨੀ ਪਈ ਫੇਸ ਚੰਡੀਗੜ੍ਹ ਜਾਣ ਵਾਸਤੇ ਜਿਹੜੇ ਜਾਂਦੇ ਸੀਗੇ, ਤੇ ਇਹ ਹਾਲੀ ਵੀ ਪੂਰਾ ਮਤਲਬ ਮੁਕੰਮਲ ਨਹੀਂ ਸਿੱਧਾ।
ਜੀ ਜੀ। ਸਰ, ਮੈਂ ਦੱਸਦਾ, ਮੈਂ ਇਹਦੇ ਵਾਸਤੇ ਇੱਕ ਬਾਈਟ ਦਿੱਤੀ ਸੀਗੀ ਜਨਵਰੀ ਦੇ ਮਹੀਨੇ ਦੀ ਬਾਈਟ ਦਿੱਤੀ, ਇੱਥੇ ਖੜ੍ਹ ਕੇ ਮੈਂ ਬੋਲਿਆ, ਮੈਨੂੰ ਕੋਈ ਨਹੀਂ ਡਰਿਆ। ਮੈਂ ਈਓ ਸਾਹਿਬ ਰਵਨੀਤ ਸਿੰਘ ਹੁੰਦੇ ਸੀ ਉਸ ਟਾਈਮ, ਉਹਨਾਂ ਵਾਸਤੇ ਬੋਲਿਆ ਕਿ ਉਹਨਾਂ ਦਾ ਕੋਈ ਵੀ ਧਿਆਨ ਇਸ ਜਗ੍ਹਾ 'ਤੇ ਨਹੀਂ ਪੈ ਰਿਹਾ। ਸਰ, ਉਹਨਾਂ ਨੇ ਫਿਰ ਥੋੜ੍ਹੇ ਦਿਨਾਂ ਬਾਅਦ ਇੱਕ ਸਾਡੇ ਗਾਜੀਪੁਰ ਤੋਂ ਔਰ ਇਹਦਾ ਟੈਂਡਰ ਕੱਢੇ ਸੀ, 45-46 ਲੱਖ ਰੁਪਏ ਟੈਂਡਰ ਸੀ ਸ਼ਾਇਦ, ਪਰੰਤੂ ਉਹ ਅੱਜ ਉਹ ਟੈਂਡਰ ਕਿਸ ਤਰ੍ਹਾਂ ਕੱਢਿਆ, ਕਿਉਂਕਿ ਨਾ ਤਾਂ ਉਹ ਰੇਲਿੰਗ ਪੂਰੀ ਹੋਈ ਜਿਹੜੀ ਆਪਾਂ ਕਹਿੰਦੇ ਆ, ਉਹ ਰੇਲਿੰਗ ਕਿੱਥੇ ਕੀਤੀ, ਜਿੱਥੇ ਜਿੱਥੇ ਨਹੀਂ ਟੁੱਟੀ ਸੀ ਉਹਨੂੰ ਉੱਥੇ ਹੀ ਰਹਿਣ ਦਿੱਤਾ, ਬਾਕੀ ਜਗ੍ਹਾ ਲਗਾ ਦਿੱਤੀ ਕਿ ਰੋਡ ਉੱਥੇ ਹੀ ਖੜ੍ਹੀ ਹੈ।
ਬਿਲਕੁਲ ਜੀ।
ਸਰ, ਅਗਰ ਕੋਈ ਪ੍ਰੈਗਨੈਂਟ ਸਾਡੀ ਭੈਣ, ਸਾਡੀ ਨੂੰਹ ਰਾਣੀ ਕੋਈ ਜਾ ਰਹੀ ਹੈ ਸਕੂਟਰ ਪਿੱਛੇ ਬਹਿ ਕੇ, ਉਹਨੂੰ ਕਿੰਨੇ ਉੱਥੇ ਤਕਲੀਫ ਤੋਂ ਨਿਕਲਣਾ ਪੈਂਦਾ ਹੋਏਗਾ। ਕੋਈ ਬਜ਼ੁਰਗ ਹੈ ਜਿਹਨਾਂ ਲੱਤਾਂ ਨਹੀਂ ਚੱਲ ਰਹੀਆਂ, ਸਕੂਟਰ ਪਿੱਛੇ ਬੈਠੇ ਆ, ਉਹਨਾਂ ਨੂੰ ਕਿੰਨਾ ਝੇਲਣਾ ਪੈਂਦਾ ਹੋਏਗਾ। ਸ਼ਾਇਦ ਮੈਂ ਆਪਣੇ ਮਾਂ ਬਾਪ ਸਮਝਦੇ ਹੋਏ ਜਾਂ ਆਪਣੀ ਭੈਣ ਭਰਾ ਸਮਝਦੇ ਹੋਏ ਮੈਂ ਇਸ ਚੀਜ਼ ਦੀ ਬੇਨਤੀ ਕਰ ਰਿਹਾ ਕਿ ਇਸ ਸਰਕਾਰ ਨੇ ਕੀ ਸੋਚਿਆ ਇਹ ਕਿ ਇਹ ਚੀਜ਼ਾਂ ਸਮਾਧਾਨ ਕਰਾਉਣਾ ਕਿਆ ਉਹਨਾਂ ਨੂੰ ਵਾਸਤੇ ਜ਼ਰੂਰੀ ਨਹੀਂ ਹੈਗਾ? ਕਦੇ
ਕੀ ਮੌਕੇ ਦੇ ਐਮਐਲਏ ਨਾਲ ਇਸ ਪੁਲ ਬਾਰੇ ਕੋਈ ਗੱਲ ਹੋਈ ਸੀ ਜੀ?
ਸਰ, ਮੇਰੇ ਤਾਂ ਉਹਨਾਂ ਨਾਲ ਉਸ ਦਿਨ ਤੋਂ ਬਾਅਦ ਨਹੀਂ ਰਿਲੇਸ਼ਨ ਰਹੀ ਉਹਨਾਂ ਦੇ ਨਾਲ ਨਾ, ਕਿਉਂਕਿ ਜਦ ਤੋਂ ਉਹ ਫਿਰ ਮੈਂ ਤਾਂ ਅੱਜ ਵੀ ਨਹੀਂ ਕਹਿੰਦਾ ਉਹ ਮੇਰੇ ਭਰਾ ਨਹੀਂ ਹੈਗੇ, ਮੈਂ ਤਾਂ ਅੱਜ ਵੀ ਉਹਨਾਂ ਨੂੰ ਵੱਡਾ ਭਰਾ ਮੰਨਦਾ। ਮੈਂ ਉਹਨਾਂ ਨੂੰ ਵੀ ਕਹਿੰਦਾ, ਅੱਜ ਰੰਧਾਵਾ ਸਾਹਿਬ ਕਹਿੰਦਾ ਅੱਜ।
ਪਰ ਵੱਡੇ ਭਰਾ ਨਹੀਂ ਸੁਣਦੇ ਪਏ, ਵੱਡੇ ਭਰਾ ਹੋਣ ਦੇ ਨਾਤੇ ਵੀ ਨਹੀਂ ਸੁਣਦੇ ਪਏ।
ਹਾਂਜੀ ਸਰ, ਮੈਂ ਇੱਕ ਦੋ ਵਾਰੀ ਕਿਸੇ ਪ੍ਰੋਗਰਾਮ ਤੇ ਮਿਲਿਆ ਉਹਨਾਂ ਨੂੰ, ਮੈਂ ਸਤਿ ਸ਼੍ਰੀ ਅਕਾਲ ਕਹਿੰਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੈਨੂੰ ਇਗਨੋਰ ਕਰ ਦਿੱਤਾ।
ਪਿਛਲੇ ਹਫਤੇ Baltana ਆਏ ਹੋਏ ਸੀਗੇ ਰੰਧਾਵਾ ਸਾਹਿਬ।
ਸਰ, ਮੈਂ ਲਾਸਟ ਮਿਲਿਆ ਸੀ 8 ਫਰਵਰੀ ਨੂੰ, ਆਪਕੀ ਸਰਕਾਰ ਆਪਕੇ ਦਵਾਰ, ਕਮਿਊਨਿਟੀ ਸੈਂਟਰ ਸ਼ਨੀਵਾਰ ਫੇਜ਼ 2 ਚ ਆਏ ਸੀਗੇ।
ਹਾਂਜੀ,
ਮੈਂ ਬਿਲਕੁਲ ਉਹਨਾਂ ਦੇ ਸਾਹਮਣੇ ਬੈਠਾ ਸੀਗਾ, ਪਰੰਤੂ ਉਹਨਾਂ ਨੇ, ਮੈਂ ਫਿਰ ਵੀ ਉਹਨਾਂ ਨੂੰ ਇੱਕ ਵਾਰੀ ਹੱਥ ਜੋੜੇ, ਦੋ ਵਾਰ ਜੋੜੇ, ਪਰ ਉਹਨਾਂ ਨੇ ਮੈਨੂੰ ਪਤਾ ਨਹੀਂ ਕਿਉਂ ਇਗਨੋਰ ਕਰਤਾ। ਪਤਾ ਨਹੀਂ ਭਰਾ ਭਰਾ ਦਾ ਲੜਾਈ ਝਗੜੇ ਹੋ ਜਾਂਦੇ ਆ, ਕੋਈ ਗੱਲ ਵੀ ਹੋ ਜਾਂਦੀ ਹੈ, ਪਰੰਤੂ ਮੈਂ ਕਿੱਥੇ ਗਲਤ ਆ, ਮੈਨੂੰ ਇੱਕ ਵਾਰ ਦੱਸ ਦੇਣ, ਫਿਰ ਮੈਂ ਉੱਥੇ ਕਹਿ ਦਾਂਗਾ। ਉਹ ਮੈਂ ਛੋਟ ਮੈਨੂੰ ਨਹੀਂ ਪਤਾ ਸਰ ਕਿਉਂ ਕਰਨ ਉਹ ਜਾਂ ਦੱਸਣ, ਮੇਰੀ ਗੱਲ ਨਹੀਂ ਸਮਝੇ ਸਰ।
ਕੀ ਪਬਲਿਕ ਦੇ ਮੁੱਦੇ ਚੱਕਣ ਕਰਕੇ ਉਹ ਜਵਾਬ ਨਹੀਂ?
ਹੁਣ ਤੁਸੀਂ, ਮੈਂ ਤੁਹਾਡੇ ਕੋਲ ਕੋਈ ਚੀਜ਼ ਹੈਗੀ ਹੈ, ਮੈਂ ਮੂੰਹ ਤੇ ਕਹਿ ਦਾਂਗਾ, ਜਾਂ ਸਾਡੇ ਤੇ ਮਾਨਸਾ ਬੈਠੇ ਉਹਨਾਂ ਨੂੰ ਮੈਂ ਮੂੰਹ ਤੇ ਕਹਿ ਦਾਂਗਾ ਕਿ ਇਹ ਚੀਜ਼ ਗਲਤ ਹੋਈ ਹੈ, ਮੈਂ ਵੱਡਾ ਭਰਾ ਹਾਂ, ਤੁਸੀਂ ਕਹੋ ਠੀਕ ਹੈ ਸਰ, ਹੋ ਗਈ ਸਾਡੇ ਤੋਂ ਗਲਤੀ ਹੋਈ, ਪਰ ਉਹ ਦੱਸਣ ਮੈਂ ਕਿੱਥੇ ਗਲਤ ਹਾਂ। ਮੈਂ ਗਲਤ ਹੋਵਾਂਗਾ, ਮੈਂ ਸਹੁਰੇ ਹਲਕਾ ਡੇਰੇ ਸਾਹਮਣੇ ਮਾਫੀ ਮੰਗ ਕੇ ਲਾਈਵ ਇੰਟਰਵਿਊ ਦੇ ਦਾਂਗਾ।
ਹੁਣ ਲੋਕ ਸਭਾ ਇਲੈਕਸ਼ਨਸ ਹੈ ਜੀ, ਡਾਕਟਰ ਬਲਬੀਰ ਸਿੰਘ ਨੇ ਆਮ ਆਦਮੀ ਪਾਰਟੀ ਤੋਂ ਪਟਿਆਲਾ ਕਨਸਟੀਟੂਐਂਸੀ ਤੋਂ ਖੜੇ ਨੇ ਜੀ।
ਜੀ
ਤੁਹਾਨੂੰ ਕੀ ਉਮੀਦ ਹੈ ਕਿ ਐਜ਼ ਅ ਐਮਪੀ ਅਗਰ ਡਾਕਟਰ ਬਲਬੀਰ ਸਿੰਘ ਜੀਤਦੇ ਨੇ ਤੇ ਤੁਸੀਂ ਮਤਲਬ ਤੁਹਾਨੂੰ ਅਗਰ ਮਿਲਣ ਦਾ ਉਹਨਾਂ ਦਾ ਮੌਕਾ ਮਿਲਦਾ ਹੈ, ਗੱਲਬਾਤ ਕਰਨ ਦਾ,
ਤੁਸੀਂ ਆਪਣੀਆਂ ਪ੍ਰੋਬਲਮਸ ਰੱਖੋਗੇ ਉਹਨਾਂ ਨੂੰ?
ਸਰ, ਮੈਂ ਰੱਖ ਤੇ ਦਿਆਂਗਾ, ਪਰੰਤੂ ਮੈਂ ਪਬਲਿਕ ਦੇ ਸਾਹਮਣੇ ਕੋਈ ਵਾਅਦਾ ਨਹੀਂ ਕਰਾਂਗਾ।
ਕੀ ਪ੍ਰੋਬਲਮ?
ਹੁਣ ਮੈਂ ਵਾਅਦਾ ਨਹੀਂ ਕਰਾਂਗਾ, ਕਿਉਂਕਿ ਵਾਅਦਾ ਕਰਕੇ ਹੀ ਵੋਟ ਪਾਈਆਂ ਗਈਆਂ ਸੀ ਪਹਿਲੇ।
ਠੀਕ ਹੈ।
ਵਾਅਦਾ ਕਰਨ ਤੋਂ ਬਾਅਦ ਵੀ ਇਹ ਚੀਜ਼ਾਂ ਨਹੀਂ ਆਈਆਂ, ਤੇ ਅੱਜ ਲੋਕੀ ਪਤਾ ਕੀ ਕਹਿ ਰਹੇ ਆ ਕਿ ਧਵਨ ਸਾਹਿਬ, ਅੱਜ ਤੁਸੀਂ ਸਾਨੂੰ ਇੱਕ ਫਰਾਡ ਕਰਤਾ ਸਾਡੇ ਨਾਲ, ਤੁਸੀਂ ਸਾਨੂੰ ਗੁੰਮਰਾਹ ਕਰਕੇ ਵੋਟ ਪਾ ਲਈਆਂ, ਪਰੰਤੂ ਅੱਜ ਸਾਡੀ ਸਭ ਉਹ ਕਹਿੰਦੇ ਅਸੀਂ ਆਪਣੇ ਬੱਚੇ ਨਹੀਂ ਨੌਕਰੀ ਲਵਾਉਣੇ, ਅਸੀਂ ਆਪਣੀ ਕੋਈ ਹੋਰ ਚੀਜ਼ਾਂ ਨਹੀਂ ਕਰਾਉਣੀਆਂ। ਆਪਾਂ ਜੋ ਸਰ ਕਹਿੰਦੇ ਅਸੀਂ ਬਦਲਾਅ ਵਾਸਤੇ ਵੋਟ ਪਾਈ ਸੀਗੀ, ਬਦਲਾਅ ਸੀ ਰੋਡ ਰਿਪੇਅਰ ਹੋ ਜਾਣ, ਸੀਵਰੇਜ ਦੇ ਵਿੱਚ ਡਰੇਨ ਪੈ ਕੇ ਸਾਰਾ ਪਾਣੀ ਉਹਦੇ ਬਰਸਾਤੀ ਪਾਣੀ ਜਾਵੇ, ਜਾਂ ਸਟਰੀਟ ਲਾਈਟਾਂ ਦੇ ਜਿਹੜੇ ਲਾਈਟਾਂ ਡਿਮ ਹੈ, ਜਾਂ ਜੋ ਲਾਈਟਾਂ ਜਿਹੜੀਆਂ ਆ ਰਹੀਆਂ ਪਿੱਛੇ ਬਿਜਲੀ ਘਰ ਤੋਂ, ਉਹਦੀ ਲਾਈਟਾਂ ਪ੍ਰੋਪਰ ਚੱਲਦੀਆਂ ਨੇ, ਸਾਡੇ 24 ਘੰਟੇ ਲਾਈਟ ਆਉਂਦੀ ਰਹੇ। ਉਹ ਚੀਜ਼ਾਂ ਨਹੀਂ ਸਮਾਧਾਨ, ਕੋਈ ਵੀ ਸਮਾਧਾਨ ਨਹੀਂ ਹੋਇਆ ਉਹਨਾਂ ਦਾ।
ਧਵਨ ਜੀ, ਦੇਖਣ ਵਿੱਚ ਆਇਆ ਪਿਛੇ ਦਿਨੀ ਕਿ ਕੁਝ ਮਿਊਨਿਸਪਲ ਕਾਉਂਸਲਰਸ ਜਿਹੜੇ ਨੇ ਪਾਰਟੀਆਂ ਬਦਲ ਗਏ ਨੇ, ਕਿ ਉਹ ਪਾਰਟੀਆਂ ਤੁਹਾਡੇ ਬਲਟਾਣੇ ਦੇ ਵੀ ਦੋ ਤਿੰਨ ਨਾਮ ਹੈਗੇ ਸੀਗੇ ਵਿੱਚ, ਤੇ ਉਹ ਪਾਰਟੀਆਂ ਬਦਲ ਕੇ ਜਿਸ ਤਰ੍ਹਾਂ ਜਾਂਦੇ ਨੇ ਤੇ ਉਹਨਾਂ ਲੋਕਲ ਪਬਲਿਕ ਨੂੰ ਕੀ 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 ਮਤਲਬ ਭਰੋਸਾ ਟੁੱਟਦਾ?
ਹਾਂਜੀ ਜੀ ਜੀ ਜੀ। ਸਰ, ਉਹਨਾਂ ਦਾ ਇਹ ਹੈ ਕਿ ਘੱਟੋ ਘੱਟ ਅਗਰ ਮੈਂ ਮੈਰਿਡ ਹਾਂ, ਠੀਕ ਹੈ, ਅਗਰ ਮੈਂ ਆਪਣੀ ਵਾਈਫ ਦੇ ਨਾਲ, ਉਹ ਮੇਰੀ ਵਾਈਫ ਬਹੁਤ ਅੱਛੀ ਹੈ, ਠੀਕ ਹੈ, ਅਗਰ ਮੈਂ ਉਸ ਵਾਈਫ ਦੇ ਨਾਲ ਗੁਜ਼ਾਰਾ ਨਹੀਂ ਕਰ ਸਕਿਆ ਨਾ, ਤਾਂ ਫਿਰ ਮੈਂ ਅਗਲੇ ਘਰ 'ਚ ਜਾ ਕੇ ਗੁਜ਼ਾਰਾ ਨਹੀਂ ਕਰ ਸਕਦਾ। ਮੈਂ ਅਗਰ ਮੈਂ ਸੈਕਿੰਡ ਮੈਰਿਜ ਵੀ ਕਰ ਲੈਂਦਾ ਨਾ, ਅਗਰ ਮੇਰੇ ਨਾਲ ਕੋਈ ਪਿਆਰ ਕਰਕੇ ਕੋਈ ਮੇਰੇ ਨਾਲ ਵਿਆਹ ਕਰਨ ਦੀ ਕੋਸ਼ਿਸ਼ ਕਰੇਗਾ, ਜੇ ਮੈਂ ਆਪਣੀ ਇੱਕ ਰੱਬ ਰੂਪ ਮੇਰੀ ਵਾਈਫ ਮਿਲੀ ਹੈ, ਅਗਰ ਮੈਂ ਉਹਦੇ ਨਾਲ ਨਹੀਂ ਆਪਣੀ ਜ਼ਿੰਦਗੀ ਕੱਟ ਸਕਿਆ ਨਾ, ਉਹ ਹਰ ਜਗ੍ਹਾ ਸਹੀ ਹੈ, ਮੈਂ ਗਲਤ ਹਾਂ, ਮੈਂ ਅਗਲੀ ਨਾਲ ਫਿਰ ਕੀ ਕੱਟਾਂਗਾ, ਤੁਸੀਂ ਆਪ ਸਮਝ ਸਕਦੇ ਹੋ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਇੱਕ ਨਾਲ ਸੱਚਾ ਨਹੀਂ ਉਹ 10 ਨਾਲ ਸੱਚਾ ਨਹੀਂ,
ਸਰ, ਮੈਂ ਹੁਣ ਨਹੀਂ ਕਹਿ ਸਕਦਾ, ਮੈਂ Media ਦੇ ਅੱਗੇ ਬੈਠਾ, ਪਰ ਮੈਨੂੰ ਇਹ ਚਾਹੀਦਾ ਸੀਗਾ ਘੱਟੋ ਘੱਟ ਅਗਰ ਮੈਂ ਜੰਗ ਲੜ ਰਿਹਾ ਅੱਜ ਤੱਕ, ਉਹਨਾਂ ਨੂੰ ਵੀ ਮੇਰੇ ਨਾਲ ਖੜੇ ਹੋ ਕੇ ਜੰਗ ਲੜਨੀ ਚਾਹੀਦੀ ਸੀਗੀ, ਮੈਂ ਤਾਂ ਇਹ ਕਹੂੰਗਾ।
ਕਿਉਂਕਿ ਪਬਲਿਕ ਦੇ ਮੁੱਦੇ ਦੇਖੋ ਐਮਸੀ ਹੀ ਚੱਕਦੇ ਨੇ, ਜਿਹੜੇ ਐਮਸੀ ਲੈਵਲ ਦੇ ਹੁੰਦੇ ਨੇ, ਫਿਰ ਉਹ ਐਮਐਲਏ ਤੱਕ ਚਲੇ ਜਾਂਦੇ ਨੇ, ਫਿਰ ਉਹ ਐਮਪੀ ਤੱਕ ਜਾਂਦੇ ਨੇ।
ਹੂੰ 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 ਬਿਲਕੁਲ ਬਿਲਕੁਲ ਜੀ,
ਹੁਣ ਲੋਕ ਸਭਾ ਇਲੈਕਸ਼ਨ ਡਿਕਲੇਅਰ ਹੋ ਚੁੱਕੇ ਹੋਏ ਨੇ, ਕੁਝ ਦਿਨ ਰਹਿ ਗਏ ਨੇ ਵੋਟਾਂ ਨੂੰ, ਤੇ ਮਤਲਬ ਡਾਕਟਰ ਜਿਹੜੇ ਆਪਣਾ ਡਾਕਟਰ ਬਲਬੀਰ ਸਿੰਘ ਨੇ, ਮਤਲਬ ਤੁਹਾਨੂੰ ਉਹਨਾਂ ਤੋਂ ਕੀ, ਉਹਨਾਂ ਦੇ ਬਾਰੇ ਤੁਹਾਡਾ ਕੀ ਵਿਜ਼ਨ ਹੈ?
ਬਿਲਕੁਲ ਜੀ, ਹਾਂਜੀ ਜੀ, ਹਾਂਜੀ। ਸਰ, ਉਹ ਅਸਲ 'ਚ ਕੀ ਹੈ, ਉਹ ਹੁਣ ਕੋਈ ਵੀ ਅਗਰ ਚੀਜ਼ ਕੇ
ਕਿਉਂਕਿ ਉਹ ਮੈਂਬਰ ਆਫ ਪਾਰਲੀਮੈਂਟ ਬਣ ਕੇ ਅਗਰ ਆਉਂਦੇ ਨੇ ਆਮ ਆਦਮੀ ਪਾਰਟੀ ਦੇ, ਇਹ ਉਦੋਂ ਵੀ ਮੁੱਦੇ ਇਹੀ ਰਹਿਣਗੇ, ਗਲੀਆਂ, ਸੜਕਾਂ ਤੇ ਨਾਲੀਆਂ ਤੇ ਬਿਜਲੀ?
ਸਰ ਮੈਨੂੰ ਇਹ ਹੁੰਦਾ ਕਿ ਸਰ ਮੇਰੀ ਗੱਲ ਨਹੀਂ ਸਮਝੇ, 2.25 ਸਾਲ ਸਰਕਾਰ ਆਇਆ ਹੋ ਗਈ, ਠੀਕ ਹੈ, 2.25 ਸਾਲ ਹੋ ਗਈ, ਅਗਲੇ 2.75 ਸਾਲ ਹੋਰ ਰਹਿ ਗਏ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਪੌਣੇ ਤਿੰਨ। ਅਗਰ ਬਲਬੀਰ ਜੀ ਕਹਿੰਦੇ ਆ ਕਿ ਮੈਂ ਇਸ ਕਰਵਾ ਦਿੰਦਾ, ਤੇ ਸਰ ਉਹ ਅਗਰ ਕਹਿੰਦੇ ਆ ਤਾਂ ਮੈਂ ਪਬਲਿਕ ਦੇ ਅੱਗੇ ਇਹ ਚੀਜ਼ ਦਾ ਵਾਅਦਾ ਤੇ ਨਹੀਂ ਕਰਾਂਗਾ। ਜੇ ਕੁਝ ਹੋਣਾ ਸ਼ੁਰੂ ਹੋ ਜਾਏਗਾ ਤੇ ਮੈਂ ਫਿਰ ਇਹ ਕਹਾਂਗਾ ਤੇ ਸਾਡੀ 10 ਮਾਰਚ 2022 ਅੱਜ ਸ਼ੁਰੂ ਹੋਈ ਹੈ ਸਾਡੀ ਵਾਸਤੇ ਤਾਂ। ਜਦੋਂ ਲੋਕਾਂ ਦਾ ਸਰ, ਪਬਲਿਕ ਹੀ ਸਾਡਾ ਪਰਿਵਾਰ ਹੈ, ਪਬਲਿਕ ਹੀ ਸਾਡਾ ਵੋਟ ਬੈਂਕ ਹੈ। ਅਗਰ ਪਬਲਿਕ ਨਹੀਂ ਹੈ ਤਾਂ ਸਾਡੀ ਵੋਟ ਬੈਂਕ ਸਾਡਾ ਜ਼ੀਰੋ ਹੈ। ਅਸੀਂ ਵੋਟ ਬੈਂਕ, ਅਸੀਂ ਅਗਲੀ ਵੋਟ ਮੰਗਣ ਨਹੀਂ ਕਿਸੇ ਘਰ ਜਾ ਸਕਦੇ ਜਦ ਤੱਕ ਅਸੀਂ ਪਹਿਲਾਂ ਕੰਮ ਕਰਕੇ ਨਹੀਂ ਦੇਵਾਂਗੇ ਪਬਲਿਕ ਨੂੰ।
ਤੇ ਸਰਬਜੀਤ ਜੀ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਇਹ ਕਲੇਮ ਕਰਦੀ ਆ ਹਮੇਸ਼ਾ ਹੀ ਕਿ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਦੇ ਹਾਂ।
ਬਿਲਕੁਲ।
ਦਿੱਲੀ ਦੇ ਵਿੱਚ ਵੀ ਸੁਪਰੀਮੋ ਅਰਵਿੰਦ ਕੇਜਰੀਵਾਲ ਇਹੀ ਕਹਿੰਦੇ ਨੇ ਕਿ ਅਸੀਂ ਕੰਮ ਕੀਤਾ ਆ ਤਾਂ ਅਸੀਂ ਰਿਪੀਟ ਹੁੰਨੇ ਆ, ਕੰਮ ਤੇ ਅਸੀਂ ਵੋਟ ਮੰਗਦੇ ਆ। ਪਰ ਹੁਣ ਜਿਹੜੇ ਅੱਗੋਂ ਨੁਮਾਇੰਦੇ ਰੱਖੇ ਨੇ, ਜੇ ਉਹ ਕੰਮ ਨਹੀਂ ਕਰਨਗੇ ਤਾਂ ਕਿੱਦਾਂ ਰਿਪੀਟ ਹੋਵੇਗੀ?
ਜਿੱਦਾਂ ਧਵਨ ਜੀ ਨੇ ਖੁਦ ਕਿਹਾ ਕਿ ਬਈ ਇਹ ਖੁਦ ਵੀ ਹੁਣ ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ, ਇਹਨਾਂ ਦੀ ਬਿਜਲੀ ਘਰ ਦੀ ਕੱਟ ਦਿੱਤੀ ਗਈ, ਇਹ ਉੱਪਰ ਤੱਕ ਕੰਪਲੇਂਟਾਂ ਪਾ ਬੈਠੇ ਹੋਏ ਨੇ ਪਰ ਕੋਈ ਸੁਣਵਾਈ ਨਹੀਂ।
ਜੀ।
ਜਦ ਇਹਨਾਂ ਦੀ ਸੁਣਵਾਈ ਨਹੀਂ ਤੇ ਆਮ ਪਬਲਿਕ ਦੀ ਸੁਣਵਾਈ ਕੀ ਹੋਏਗੀ? ਆਮ ਪਬਲਿਕ ਤਾਂ ਬਿਲਕੁਲ ਮਤਲਬ ਇਸ ਵਕਤ ਐਜ ਤੇ ਹੈ। ਮੁਕਾਬਲਾ ਬਹੁਤ ਕੜਕ ਹੈ ਇਸ ਵਾਰ। ਦੇਖਣਾ ਪਏਗਾ ਕਿ ਲੋਕ ਸਭਾ ਵਿੱਚ ਕਿਹੜਾ ਉਮੀਦਵਾਰ ਕਿੰਨਾ ਭਰੋਸਾ ਦਿੰਦਾ ਹੈ, ਕਿਉਂਕਿ ਦੇਖੋ ਐਮਪੀ ਤੱਕ ਵੀ ਮੁੱਦੇ ਉਹੀ ਜਾਂਦੇ ਪਏ ਨੇ, ਸੜਕਾਂ, ਰੋਡ, ਨਾਲੇ, ਪਾਰਕਿੰਗ, ਇਨਕਰੋਚਮੈਂਟ।
ਤਾਂ ਸਰਬਜੀਤ ਜੀ, ਇਹ ਫਿਰ ਆਪਾਂ ਤਰਾਸਦੀ ਹੀ ਕਵਾਂਗੇ ਡੇਰਾ ਬੱਸੀ ਹਲਕੇ ਦੀ ਕਿ ਹਲਕੇ ਲੈਵਲ ਦੇ ਮੁੱਦੇ ਜਿਹੜੇ ਆ ਉਹੀ ਸੋਲਵ ਨਹੀਂ ਹੋਏ, ਤਾਂ ਜੋ ਮੈਂਬਰ ਪਾਰਲੀਮੈਂਟ ਜਿਹਦੇ ਕੋਲ ਲੋਕ ਸਭਾ ਹਲਕਾ ਹੋਣਾ ਆ,
ਉਹਨਾਂ ਦਾ ਮਤਲਬ ਉਹ ਕਿੰਨਾ ਕਿੱਥੇ ਕਰਨਗੇ,
ਉਸ ਮੁੱਦਿਆਂ ਤੱਕ ਲੋਕ ਕਦੋਂ ਪਹੁੰਚਣਗੇ, ਕਦੋਂ ਸੋਚਣਗੇ?
ਤੁਸੀਂ ਇਹ ਦੇਖੋ ਨਾ ਜੀ, ਹੁਣ ਸਾਡਾ ਐਮਐਲਏ ਸਾਹਿਬ ਜਿਹੜੇ ਨੇ ਉਹ ਰਹਿੰਦੇ ਨੇ ਡੇਰਾਬੱਸੀ।
ਜੀ।
ਜਦੋਂ ਦੇ ਉਹ ਬਣੇ ਨੇ ਉਹ ਉਂਗਲਾਂ ਤੇ ਹੈ ਕਿ ਗਿਣਤੀ ਚੋਂ ਘੱਗਰ ਟੱਪੇ ਨੇ। ਸਾਡੇ ਚਾਰ ਵਾਰ ਐਮਪੀ ਰਹੇ ਨੇ ਮਹਾਰਾਣੀ ਪ੍ਰਨੀਤ ਕੌਰ, ਉਦੋਂ ਹੁੰਦੇ ਸੀ ਕਾਂਗਰਸ ਵਿੱਚ।
ਹੂੰ। ਜੀ।
ਉਹ ਚਾਰੋਂ ਵਾਰ ਬਣੇ ਨੇ ਐਮਪੀ ਤੇ ਚਾਰੋਂ ਵਾਰ ਉਹ ਬਨੂੜ ਟੱਪ ਕੇ ਇੱਥੇ ਤੱਕ ਨਹੀਂ ਆ ਸਕੇ।
ਹੂੰ।
ਸਭ ਤੋਂ ਵੱਡੀ ਮਾਰ ਡੇਰਾਬੱਸੀ ਨੂੰ ਇਹੀ ਪੈਂਦੀ ਹੈ ਕਿ ਇਹਨੂੰ ਇਗਨੋਰ ਕੀਤਾ ਜਾਂਦਾ।
ਜੀ। ਹੂੰ।
ਜ਼ੀਰਕਪੁਰ ਨੂੰ ਟੋਟਲ ਇਗਨੋਰ ਕਰ ਦਿੱਤਾ।
ਜੀ।
ਚਾਹੇ ਇੱਥੇ ਤੁਸੀਂ ਸ਼ਰਮਾ ਸਾਹਿਬ ਦੇਖ ਲਓ, ਚਾਹੇ ਇੱਥੇ ਤੁਸੀਂ ਰੰਧਾਵਾ ਸਾਹਿਬ ਦੇਖ ਲਓ, ਦਪਿੰਦਰ ਸਿੰਘ ਢਿੱਲੋਂ ਕਦੀ ਜਿੱਤੇ ਹੀ ਨਹੀਂ, ਉਹਨਾਂ ਦਾ ਅਸੀਂ ਕਹਿ ਹੀ ਨਹੀਂ ਸਕਦੇ।
ਹੂੰ। ਹੂੰ। ਜੀ।
ਉਹ ਅਗਰ ਆਏ ਨਾ ਆਏ, ਜਦੋਂ ਉਹਨਾਂ ਦੀ ਸਰਕਾਰ ਸੀਗੀ, ਕੈਪਟਨ ਸਰਕਾਰ ਸੀਗੀ, ਉਹਨਾਂ ਨੇ ਉਦੋਂ ਵੀ ਉਹ ਕੰਮ ਨਹੀਂ ਕਰਾ ਸਕੇ, ਕਿਉਂਕਿ ਉਹ ਕਦੀ ਵੀ ਮੇਰੇ ਖਿਆਲ ਜ਼ੀਰਕਪੁਰ ਦਾ ਕੰਮ ਸੋਚਿਆ ਹੀ ਨਹੀਂ।
ਹੂੰ।
ਇਹੀ ਗੱਲ ਹੈ ਕਿ ਅਗਰ ਢਿੱਲੋਂ ਸਾਹਿਬ ਦੀ ਕੋਠੀ ਅਸੀਂ ਜਾ ਕੇ ਦੇਖੀਏ ਚੰਡੀਗੜ੍ਹ, ਐਨ ਸਾਫ ਸੁਥਰੀਆਂ ਸੜਕਾਂ, ਕੋਈ ਕੂੜਾ ਨਹੀਂ, ਕੁਛ ਨਹੀਂ, ਸਭ ਪਾਣੀ ਬਿਜਲੀ ਤੰਦਰੁਸਤ। ਪਰ ਜਿੱਥੇ ਉਹ ਲੜਦੇ ਨੇ ਇਲੈਕਸ਼ਨ, ਉੱਥੇ ਲੋਕਾਂ ਦੀ ਤਰਾਹੀ ਤਰਾਹੀ ਮਚੀ ਹੋਈ ਹੈ। ਉਹਨਾਂ ਦਾ ਬੇਟਾ ਐਮਸੀ ਦਾ ਪ੍ਰਧਾਨ ਹੈ ਜ਼ੀਰਕਪੁਰ ਦਾ, ਤੁਸੀਂ ਹਾਲ ਜ਼ੀਰਕਪੁਰ ਦਾ ਉਹਨਾਂ ਦੀ ਪ੍ਰਧਾਨਗੀ ਦੇ ਅੰਡਰ ਦੇਖ ਲਓ, ਠੀਕ ਹੈ ਨਾ ਜੀ?
ਜੀ।
ਇਸ ਕਰਕੇ ਕਈ ਮੁੱਦੇ ਨੇ। ਦੇਖੋ ਪਬਲਿਕ, ਹੁਣ ਅਸੀਂ ਉਹੀ ਗੱਲ ਕਰਦੇ ਹਾਂ, ਧਵਨ ਜੀ ਨੇ ਸਾਰੀ ਗੱਲ ਹੀ ਖੋਲ ਦਿੱਤੀ
ਪਰ ਐਕਸਪੈਕਟ ਕਿਸ ਤੋਂ ਕਰੀਏ, ਕਿਸ ਕਿਸ ਉਮੀਦਵਾਰ ਕੋਲੇ ਤੋਂ ਆਪਾਂ ਐਕਸਪੈਕਟ ਕਰ ਸਕਦੇ ਹਾਂ, ਕਿਹਨੂੰ ਵੋਟ ਪਾਵੇ ਜਨਤਾ?
ਕਿ ਅਸੀਂ ਵੋਟ ਮੰਗਣ ਲਈ ਕਿਸ ਤੋਂ ਜਾਈਏ?
ਇਹੀ ਸਵਾਲ ਲੈ ਕੇ ਅੱਜ ਆਪਾਂ ਤੁਰੇ ਹੋਏ ਹਾਂ।
ਸਰ, ਇੱਕ ਛੋਟਾ ਜਿਹਾ ਮੁੱਦਾ ਹੋਰ ਦੱਸਾਂਗਾ। ਕੁਝ ਚਾਂਸਿਸ ਐਸੇ ਹੋ ਚੁੱਕੇ ਸੀਗੇ, ਮੈਨੂੰ ਕੋਈ ਵੀ ਕਿੱਥੋਂ ਵੀ ਉਹਦਾ ਜਸਟਿਸ ਨਹੀਂ ਸੀ ਮਿਲ ਰਿਹਾ ਔਰ ਮੈਂ ਹਰ ਤਰ੍ਹਾਂ ਤੋਂ ਤੰਗ ਆ ਚੁੱਕਾ ਸੀਗਾ। ਮੈਂ ਹੋਨੇਬਲ ਗਵਰਨਰ ਸਾਡੇ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਜੀ ਤੋਂ ਅਪਾਇੰਟਮੈਂਟ ਮੰਗੀ।
ਜੀ।
ਮੈਂ 9/12 ਨੂੰ 2023 ਨੂੰ ਉਹਨਾਂ ਨੇ ਮੈਨੂੰ ਪੰਜਾਬ ਰਾਜ ਭਵਨ ਬੁਲਾਇਆ।
ਜੀ।
ਸਾਹਮਣੇ ਆਮਣੇ ਬੈਠ ਕੇ ਉਹਨਾਂ ਨੇ ਮੇਰੇ ਸਾਰੇ ਮੁੱਦਿਆਂ ਨੂੰ ਸੁਣਿਆ ਔਰ ਉਹਨਾਂ ਨੇ ਕੁਝ ਮੁੱਦੇ ਐਸੇ ਹਾਲਾਤ ਹੋ ਚੁੱਕੇ ਸੀਗੇ ਕਿ ਮੇਰੀ ਸਰਕਮਸਟੈਂਸਿਸ ਐਸੇ ਕਿ ਮੇਰਾ ਮਰਡਰ ਵੀ ਹੋਣ ਦੀ ਤਿਆਰੀ ਤੇ ਸੀਗਾ।
ਤੁਹਾਨੂੰ ਥ੍ਰੈਟ ਮਿਲੇ ਸੀ?
ਥ੍ਰੈਟ ਮਿਲਿਆ ਸੀਗਾ ਜੀ ਖੁੱਲ੍ਹੇਆਮ, ਮੈਨੂੰ ਖੁੱਲ੍ਹੇਆਮ ਫੇਸਬੁੱਕ ਤੇ ਬਲੈਕਮੇਲਰ ਲਿਖਿਆ ਜਾ ਰਿਹਾ ਸੀਗਾ ਕਿ Vikram Dhawan ਇੱਕ ਬਲੈਕਮੇਲਰ ਹੈ, ਉਹ ਸੋਸ਼ਲ Media ਫੇਸਬੁੱਕ ਦੇ ਉੱਤੇ।
ਠੀਕ ਹੈ।
ਔਰ ਕੁਝ ਮੁੱਦੇ ਹੋਰ ਸੀਗੇ ਕਿ Vikram Dhawan ਜਿਸ ਘਰ 'ਚ ਰਹਿੰਦਾ ਹੈ, ਲਾਈਵ ਹੋ ਕੇ ਦੱਸੇ ਉਹ ਘਰ ਕਿਸ ਦੇ ਨਾਮ ਦਾ ਹੈ, ਇਹ ਬੜਾ ਕੁਝ ਬੋਲਿਆ ਜਾ ਰਿਹਾ ਸੀ। ਮੈਂ ਜਦੋਂ ਗਵਰਨਰ ਸਾਹਿਬ ਦੇ ਕੋਲ ਪੇਸ਼ ਹੋਇਆ, ਬਨਵਾਰੀ ਲਾਲ ਪੁਰੋਹਿਤ ਜੀ, ਉਹਨਾਂ ਨੇ ਮੇਰੇ ਮੁੱਦੇ ਦੇਖਦੇ ਹੀ ਆਪਣੇ additional chief secretary Shri K Siva Prasad IAS ਨੂੰ ਬੁਲਾਇਆ। ਉਹਨਾਂ ਨੇ ਮੈਨੂੰ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਅਲੱਗ-ਅਲੱਗ ਇਹ ਚਾਰ ਮੇਰੇ ਮੈਟਰ ਹੈ, ਉਹਨਾਂ ਦਾ DO ਕਰ ਦਿਓ। ਡੈਮੀ ਅਫੀਸ਼ੀਅਲ ਲੈਟਰ ਕਰਵਾਈਆਂ ਦੋ ਸਾਡੇ ਗੌਰਵ ਯਾਦਵ DGP Punjab ਨੂੰ। ਉਸ 'ਚ ਉਹਨਾਂ ਨੇ ਮੈਨੂੰ ਪਰਮਾਨੈਂਟ ਸਿਕਿਉਰਿਟੀ ਦੇਣ ਦੇ ਆਰਡਰ ਕੀਤੇ, ਉਹਦਾ DO ਕੱਢੇ ਔਰ ਉਹ ਇੱਕ ਕੱਢੇ ਕਿ ਉਹਨਾਂ ਨੂੰ ਸਰਕਾਰੀ ਗਾੜੀ ਦਿੱਤੀ ਜਾਏ ਔਨ ਗਵਰਨਮੈਂਟ ਐਕਸਪੈਂਸ ਦੇ ਉੱਤੇ। ਉਹ ਦੂਜਾ ਕੱਢਿਆ ਇਹਨਾਂ ਨੇ ਗਵਰਨਰ ਸਾਹਿਬ ਨੇ ਕਿ ਜਿਹੜੇ ਕਰ ਰਹੇ ਹੈ ਗੈਂਗਸਟਰ ਕਹਾਂਗਾ ਉਹਨਾਂ ਨੂੰ, ਗੈਂਗਸਟਰ ਜਿਹੜੇ ਮੈਨੂੰ ਧਮਕੀਆਂ ਦੇ ਰਹੇ ਆ, ਉਹਨਾਂ ਦੇ ਉੱਤੇ ਇਮੀਡੀਏਟ ਕਾਰਵਾਈ ਕੀਤੀ ਜਾਏ। ਇੱਕ ਸੀਗਾ ਬਿਜਲੀ ਵਿਭਾਗ ਨੂੰ ਲੈ ਕੇ, ਮੇਰੇ ਘਰ ਦੀ ਲਾਈਟ ਕੱਟ ਚੁੱਕੀ ਹੋਈ ਹੈ 23/9 ਤੋਂ ਲੈ ਕੇ ਅੱਜ ਤੱਕ ਮੇਰੇ ਘਰ ਬਿਜਲੀ ਨਹੀਂ ਹੈ। ਕੁਝ ਮੁੱਦੇ ਐਸੇ ਸੀਗੇ ਜਿਹੜੇ ਵਾਸਤੇ ਮੇਰੀ ਬੇਟੀ ਲਾਸਟ ਈਅਰ ਵੀ ਉਹਦਾ ਫਿਊਚਰ ਖਰਾਬ ਹੋ ਚੁੱਕਾ ਸੀ। ਆਈਏ ਦੇਸ਼ ਮਾਤ ਚੰਡੀਗੜ੍ਹ ਸਕੂਲ 'ਚ ਪੜ੍ਹ ਰਹੀ ਸੀਗੀ। ਕੁਛ ਐਸਾ ਸਰਕਮਸਟੈਂਸ ਹੋਇਆ, ਸਕੂਲ ਨੇ ਮੇਰੇ ਬੇਟੀ ਦਾ ਫਿਊਚਰ ਖਤਮ ਕਰਤਾ। She is very intelligent ਮੇਰੀ ਬੇਟੀ ਨਾ, ਔਰ ਅੱਜ ਮੈਂ ਬੜਾ ਪ੍ਰਾਊਡ ਫੀਲ ਕਰਦਾ ਆਪਣੀ ਬੇਟੀ ਨੂੰ ਦੇਖ ਕੇ। ਉਹਨਾਂ ਬੱਚੇ ਦਾ ਫਿਰ ਦੁਬਾਰਾ ਤੋਂ ਮੈਂ ਫਿਊਚਰ ਬ੍ਰਾਈਟ ਕਰਨ ਵਾਸਤੇ ਇੱਕ ਓਪਨ ਸਕੂਲ ਦੇ ਵਿੱਚ ਉਹਨੂੰ 10ਵੀਂ ਦਾ ਪੇਪਰ ਦਵਾਏ ਆ। ਹੁਣ 9 ਤਰੀਕ ਨੂੰ ਫਾਈਨਲ ਐਗਜ਼ਾਮ ਹੋਇਆ। ਮੈਂ ਕਹਿੰਦਾ ਰਿਹਾ ਕਿ ਮੇਰੇ ਬੇਟੀ ਦਾ, ਉਹਨਾਂ ਨੇ ਇਮੀਡੀਏਟ DO ਕੱਢਿਆ ਸਾਡੇ ਆਪਣਾ ਬਲਦੇਵ ਸਿੰਘ ਸਰਾ CMD PSPCL ਨੂੰ ਕਿ ਇਮੀਡੀਏਟ ਦਾ ਸੋਚ ਇਹ ਕੱਢਿਆ 13/12/2023 ਨੂੰ, ਪਰੰਤੂ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਕੁਝ ਨਹੀਂ ਹੋਇਆ। ਮੈਂ ਰੈਗੂਲਰ ਫੋਲੋਅਪ ਕਰਦਾ ਰਿਹਾ। ਫਿਰ ਮੈਂ case Punjab State Human Right Commission ਦੇ ਵਿੱਚ ਸ਼੍ਰੀ ਸੰਤ ਪ੍ਰਕਾਸ਼ ਚੇਅਰਪਰਸਨ ਨੂੰ ਪਾ ਦਿੱਤਾ। ਉਹਨਾਂ ਨੇ 22/2/2024 ਨੂੰ ਆਰਡਰ ਕਰਤੇ ਸਾਡੇ ਐਡੀਸ਼ਨਲ ਪ੍ਰਿੰਸੀਪਲ ਸੈਕਟਰੀ ਤਨਵੀਰ ਸਿੰਘ IAS ਸਾਡੇ ਹੈਗੇ ਆ, ਉਹਨਾਂ ਨੂੰ ਆਰਡਰ ਕਰਤੇ ਇਮੀਡੀਏਟ, ਪਰੰਤੂ ਉਸ ਤੋਂ ਬਾਅਦ ਕੁਝ ਨਹੀਂ, ਉਸ ਦਾ ਕੋਈ ਨਥਿੰਗ, ਕੋਈ ਸਮਾਧਾਨ ਨਹੀਂ ਹੋਇਆ। ਔਰ ਉਸ ਇਨ ਬਿਟਵੀਨ ਮੈਂ ਕੇਸ ਪਾ ਦਿੱਤਾ ਸੀਗਾ ਕੰਜ਼ਿਊਮਰ ਕੋਰਟ ਨੂੰ, ਕੰਜ਼ਿਊਮਰ ਫੋਰਮ ਨੂੰ। ਕੰਜ਼ਿਊਮਰ ਫੋਰਮ ਦੇ ਵਿੱਚ ਸ਼੍ਰੀ ਹੇਮੰਤ ਕੁਮਾਰ ਜੀ ਹੈ ਸਾਡੇ Assistant Executive Engineer Commercial Branch ਤੋਂ zirakpur ਤੋਂ। ਉਹਨਾਂ ਨੇ ਉਸ ਆਰਡਰ ਦੇ ਵਿੱਚ ਮੈਂਸ਼ਨ ਕੀਤਾ ਕਿ Vikram Dhawan ਦੇ ਖਿਲਾਫ, ਕੰਜ਼ਿਊਮਰ ਦੇ ਖਿਲਾਫ ਆਪਾਂ FIR lodge ਕਰਾ ਚੁੱਕੇ ਹੋਏ ਹਾਂ, ਪਰੰਤੂ ਅੱਜ 5 ਮਹੀਨੇ ਤੋਂ FIR ਵਾਸਤੇ ਮੈਨੂੰ ਪੁਲਿਸ ਨੇ ਕੋਈ ਵੀ ਮੇਰੇ ਤੇ ਕਾਰਵਾਈ ਨਹੀਂ ਕੀਤੀ, ਨਾ ਮੈਨੂੰ ਅਰੈਸਟ ਕੀਤਾ, ਨਾ ਕੋਈ ਹੋਈ। ਫੇਕ ਇੱਕ ਫਰਜ਼ੀ ਇੱਕ ਬਿਆਨ ਬਣਾ ਕੇ ਮੇਰੇ ਭੇਜੇ ਗਏ। ਇਹ ਹਾਲਾਤ ਦੇ ਉੱਤੇ ਅੱਜ ਮੈਂ ਖੜਾ ਹੈਗਾ, ਪਰੰਤੂ ਫਿਰ ਵੀ ਮੈਂ ਅੱਜ ਪਬਲਿਕ ਦੇ ਨਾਲ ਖੜਾ, ਮੈਂ ਸੱਚ ਦੀ ਜੰਗ ਲੜ ਰਿਹਾ ਮੈਂ ਫਿਰ ਵੀ ਹਾਲਾਤ ਇੰਨੇ ਹੋਣ ਦੇ ਬਾਵਜੂਦ ਵੀ।
ਧਵਨ ਜੀ, ਕੀ ਅਸੀਂ ਆਉਣ ਵਾਲੇ ਦਿਨਾਂ 'ਚ ਦੇਖ ਸਕਦੇ ਹਾਂ ਕਿ ਤੁਸੀਂ ਵੀ ਸ਼ਾਇਦ ਕੋਈ ਪਾਰਟੀ ਵਿੱਚ ਹਲਚਲ ਜਾਂ ਕੋਈ ਨਵੀਂ ਪਾਰਟੀ ਜੁਆਇਨ ਕਰੋ ਜਾਂ ਕੁਝ ਇਸ ਤਰ੍ਹਾਂ ਦਾ ਸਿਆਸੀ ਕੋਈ?
ਸਰ, ਇਸ ਤਰ੍ਹਾਂ ਹੈ, ਪਬਲਿਕ ਕਹਿ ਰਹੀ ਹੈ, ਆਪਾਂ ਜਿਹੜੀ ਵੋਟ ਪਾਈ ਸੀਗੀ, ਮੇਰੇ ਕੁਝ ਸੀਨੀਅਰਸ ਮੇਰੇ ਨਾਲ ਹੈ, ਮੈਂ ਉਹਨਾਂ ਦਾ ਬਹੁਤ ਸਤਿਕਾਰਪੂਰਵਕ ਨਾਮ ਲਵਾਂਗਾ, ਬਬਲੂ ਰਾਮਗੜੀਆ ਜੀ।
ਪੰਮੀ ਭਾਜੀ ਹੈਗੇ ਸਾਡੇ, ਉਹਨਾਂ ਦੇ ਨਾਲ ਅੱਜ ਬੜਾ ਮੈਨੂੰ ਉਹਨਾਂ ਦਾ ਸਹਿਯੋਗ ਹੈ। ਅਗਰ ਸ਼ਾਇਦ ਉਹ ਅੱਜ ਮੇਰੇ ਨਾਲ ਮੇਰੇ ਭਰਾ ਨਾਲ ਖੜੇ ਹੋਣ ਤਾਂ ਅੱਜ ਸ਼ਾਇਦ ਮੈਨੂੰ ਮੇਰੇ ਉੱਤੇ ਕਾਫੀ ਕੁਝ ਹੋਰ ਫੇਕ ਐਲੀਗੇਸ਼ਨ ਲਗਾ ਕੇ ਮੇਰੇ ਤੇ ਕਾਰਵਾਈ ਹੋ ਜਾਂਦੀ ਆ। ਪਰੰਤੂ ਹੁਣ ਇਹ ਮੈਨੂੰ ਪਬਲਿਕ ਨਾਲ ਖੜਨਾ, ਮੈਂ ਪਬਲਿਕ ਦੇ ਨਾਲ ਜੰਗ ਲੜਨੀ ਹੈ ਸੱਚਾਈ ਦੀ, ਠੀਕ ਹੈ ਨਾ। ਮੈਨੂੰ ਕੋਈ ਟੈਨਸ਼ਨ, ਰਾਤੀ ਮੈਨੂੰ 2 ਵਜੇ ਵੀ ਫੋਨ ਆਉਂਦਾ, ਮੈਂ 2 ਵਜੇ ਵੀ ਬੇਝਿਜਕ ਨਿਕਲ ਜਾਂਦਾ ਘਰ ਤੋਂ, ਠੀਕ ਹੈ। ਸਭ ਕੁਝ ਹੋਣ ਦੇ ਬਾਵਜੂਦ ਅਗਰ ਮੈਨੂੰ ਕੋਈ ਚਾਂਸ ਮਿਲੇਗਾ ਤੇ ਸਰ ਮੈਂ ਉਹਨੂੰ ਰਿਫਿਊਜ਼ ਨਹੀਂ ਕਰਾਂਗਾ। ਕਿਉਂਕਿ ਅਗਰ ਮੈਨੂੰ ਪਬਲਿਕ ਵਾਸਤੇ ਖੜਨਾ, ਪਬਲਿਕ ਅਗਰ ਮੇਰੀ ਹੈ, ਪਬਲਿਕ ਮੈਨੂੰ ਜਾਣਦੀ ਹੈ ਧਵਨ ਕੌਣ ਹੈ, ਪਬਲਿਕ ਨੂੰ ਪਤਾ ਹੈ ਮੈਂ ਕੀ ਕੰਮ ਕਰ ਰਿਹਾ, ਪਬਲਿਕ ਦੀ ਆਵਾਜ਼ 'ਚ ਮੇਰੀ ਆਵਾਜ਼ ਹੈ ਤੇ ਜਨਤਾ ਦੀ ਆਵਾਜ਼ ਮੇਰੀ ਆਵਾਜ਼, ਮੈਂ ਉੱਪਰ ਖਬਰ ਬਣਾ ਕੇ ਪਾਉਂਦਾ ਕਿ ਉਹ ਆਵਾਜ਼ ਮੈਂ ਆਪਣੀ ਆਵਾਜ਼ ਚੁੱਕਦਾ। ਅਗਰ ਮੈਨੂੰ ਚੇਂਜ ਕਰਨ ਦੀ ਵੀ ਅਸੀਂ ਜ਼ਰੂਰਤ ਪੈਂਦੀ ਹੈ ਤਾਂ ਮੈਂ ਸਰ ਫਿਰ ਉਹਦੇ ਵਾਸਤੇ ਵੀ ਮੈਂ ਪ੍ਰੀ ਪਲੈਨਡ ਆ।
ਪਬਲਿਕ ਦੇ ਕੰਮਾਂ ਵਾਸਤੇ ਹੀ ਤੁਹਾਨੂੰ, ਉਹਨਾਂ ਦੀ ਆਵਾਜ਼ ਚੱਕਣ ਵਾਸਤੇ ਹੀ ਤੁਹਾਨੂੰ ਧਮਕੀਆਂ ਮਿਲਦੀਆਂ ਨੇ।
ਨੈਚੁਰਲੀ ਸਰ, ਕਿਸ ਤਰੀਕੇ ਵੀ ਅੱਜ ਮੇਰੀ ਲਾਈਟ ਕੱਟੀ ਗਈ, ਇਸ ਲਈ ਕੱਟੀ ਗਈ, ਮੇਰੇ ਫੇਕ ਰਿਪੋਰਟ ਬਣਾ ਕੇ ਭੇਜੀ ਗਈ, FIR lodge ਕਰਾ ਦਿੱਤੀ ਗਈ ਹੈ ਕਿ ਕਿਸੇ ਤਰੀਕੇ ਵੀ ਇਸ ਬੰਦੇ ਦੀ ਜ਼ੁਬਾਨ ਦੇ ਟਾਂਕੇ ਲੱਗ ਜਾਣ, ਪਰੰਤੂ ਨਹੀਂ। ਫਿਰ ਉਸ ਤੋਂ ਬਾਅਦ ਮੈਨੂੰ ਥ੍ਰੈਟ ਕੀਤਾ ਗਿਆ ਸੋਸ਼ਲ Media ਫੇਸਬੁੱਕ ਤੇ, ਜੋ ਕਿ ਟੋਟਲੀ ਇਲੀਗਲ ਹੈ। ਹੋਰ ਉਸ ਤੋਂ ਵੱਡੀ ਗੱਲ ਇਹ ਹੋਈ ਕਿ ਜਦੋਂ ਹਿਊਮਨ ਰਾਈਟ ਨੇ Baltana ਚੌਂਕੀ ਦੇ ਵਿੱਚ ਮੇਰੀ ਕੇਸ ਭੇਜਿਆ, ਉਹਦੇ ਵਿੱਚ ਉੱਥੇ ਲਿਖਿਆ ਗਿਆ Vikram Dhawan ਇੱਕ ਸਾਈਕੈਟ੍ਰਿਕ ਪੇਸ਼ੈਂਟ ਹੈ, ਠੀਕ ਹੈ, ਔਰ ਅੱਜ ਤੱਕ ਉਹਦੀ ਦਵਾਈ ਚੱਲ ਰਹੀ ਹੈ। ਇਹ ਹੁਣੇ ਦੀ ਗੱਲ ਹੈ ਸਰ, 2024 ਦੀ। ਔਰ ਜਦੋਂ ਮੈਂ ਉਹਨਾਂ ਨੂੰ ਜਵਾਬ ਮੰਗਿਆ ਹਿਊਮਨ ਰਾਈਟ ਨੂੰ, ਉਹਦੇ ਵਿੱਚ ਸਾਡੇ ਮੈਡਮ ਨਿਰਮਲਜੀਤ ਕੌਰ ਮੈਂਬਰ ਹੈਗੇ ਆ ਉੱਥੇ ਦੇ, ਚੇਅਰਪਰਸਨ ਹੈਗੇ ਆ ਉੱਥੇ ਦੇ, ਉਹਨਾਂ ਨੂੰ ਮੈਂ ਜਵਾਬ ਮੰਗਿਆ। ਮੈਂ ਆਪਣੇ ਐਫੀਡੇਵਿਟ ਸਟੇਟਮੈਂਟ ਬਣਾ ਕੇ ਨੋਟਰੀ ਟੈਸਟ ਕਰਾ ਕੇ ਭੇਜਿਆ ਕਿ ਮੈਂ ਸਾਈਕੈਟ੍ਰਿਕ ਪੇਸ਼ੈਂਟ ਨਾ ਹੈਗਾ ਨਾ ਸੀ, ਮੈਨੂੰ ਕੋਈ ਨੀਂਦ ਦੀ ਪ੍ਰੋਬਲਮ ਸੀਗੀ, ਨਹੀਂ ਆਉਂਦੀ ਸੀ। ਉਹ 2021 ਦੇ ਵਿੱਚ ਕਲੋਜ਼ ਹੋ ਚੁੱਕਾ ਹੈ। ਉਸ ਤੋਂ ਬਾਅਦ ਪੀਜੀਆਈ ਜਾ ਕੇ ਪੁੱਛ ਲਓ ਕਿ Vikram Dhawan ਦਾ ਕੋਈ ਟ੍ਰੀਟਮੈਂਟ ਚੱਲ ਰਹੀ ਹੈ। ਇਹ ਹਾਲਾਤ ਹੋ ਚੁੱਕੇ ਹੈ। ਮੇਰੀ ਸਟੇਟਮੈਂਟ ਵੀ ਇੱਥੇ ਲਿਖਿਆ ਜਾਂਦਾ ਕਿ Vikram Dhawan ਸਾਈਕੈਟ੍ਰਿਕ ਪੇਸ਼ੈਂਟ ਹੈ, ਸਾਈਕੈਟ੍ਰਿਕ ਪੇਸ਼ੈਂਟ ਹੈ, ਤੇ ਆਮ ਆਦਮੀ ਪਾਰਟੀ ਵਿੱਚ ਜੁਆਇੰਟ ਸੈਕਟਰੀ ਮੈਨੂੰ ਹੁਣ ਤੱਕ ਕਿਉਂ ਰੱਖਿਆ ਹੋਇਆ ਹੈ? ਅਗਰ ਮੈਂ ਪਾਗਲ ਹੀ ਸੀਗਾ, ਮੈਨੂੰ ਪਾਰਟੀ ਨਹੀਂ ਦਿੱਤਾ ਗਿਆ, ਫਿਰ ਪਾਰਟੀ ਸੀਗਾ।
ਇਹ ਸੀਗੇ ਜੀ Vikram Dhawan ਜੀ, ਤੇ ਅਸੀਂ Baltana ਅੱਜ ਫਰਨੀਚਰ ਮਾਰਕੀਟ ਬੈਠੇ ਹਾਂ, ਜਿੱਥੇ ਅਸੀਂ ਕਾਫੀ ਲੋਕਾਂ ਨਾਲ ਰੂਬਰੂ ਹੋਏ ਤੇ ਕਾਫੀ ਲੋਕਾਂ ਦੇ ਇੱਥੇ ਅਸੀਂ ਮਸਲੇ ਸੁਣੇ ਤੇ ਕੀ ਕੀ ਮਸਲੇ ਨੇ ਉਹਨਾਂ ਬਾਰੇ ਗੱਲ ਕਰਦੇ ਰਹੇ। ਉਹ ਹੁਣ ਮੈਂ ਆਪਣੇ ਸਹਿਯੋਗੀ ਪ੍ਰਦੀਪ ਨੂੰ ਦਿੰਦਾ ਤੇ ਪ੍ਰਦੀਪ ਆ ਲਓ।
ਬਿਲਕੁਲ, ਤਾਂ ਸਰਬਜੀਤ ਜੀ, ਇਹ ਮਸਲਾ ਬਿਲਕੁਲ ਹੀ ਅਲੱਗ ਸੀ।
ਬਿਲਕੁਲ ਜੀ, ਦੇਖੋ ਇਹ ਪਬਲਿਕ ਦੇ ਮੁੱਦੇ ਚੱਕਦੇ ਪਏ ਨੇ, ਸਾਰੇ ਮੁੱਦੇ ਉਹੀ ਨੇ, ਰੋਡ, ਸੜਕ, ਪਾਣੀ ਤੇ ਬਿਜਲੀ। ਸਭ ਤੋਂ ਵੱਡਾ ਸਮੱਸਿਆ ਬਿਜਲੀ ਦੀ ਹੈਗੀ ਹੈ ਕਿ ਜਿਹੜੇ 300 ਯੂਨਿਟ ਫ੍ਰੀ ਹੈ, 600 ਯੂਨਿਟ ਫ੍ਰੀ, ਮੇਰੇ ਖਿਆਲ ਤੁਹਾਡੇ ਤਾਂ ਬਿੱਲ ਆਉਂਦੇ ਹੀ ਨਹੀਂ ਹੋਣੇ, 300 ਯੂਨਿਟ ਫ੍ਰੀ ਹੈ ਬਿਜਲੀ,
ਜੀ ਜੀ।
ਨਹੀਂ ਨਹੀਂ, ਬਹੁਤ ਬਿੱਲ ਆਉਂਦਾ ਜੀ।
ਫਿਰ ਬਿਜਲੀ ਤਾਂ ਆ ਹੀ ਨਹੀਂ ਰਹੀ।
ਨਹੀਂ, ਕੋਈ ਫਰੀ ਨਹੀਂ ਹੈ ਜੀ।
ਅੱਛਾ ਜੀ,
ਅੱਛਾ, ਕੋਈ ਫ੍ਰੀ ਨਹੀਂ।
ਸਾਨੂੰ ਕੋਈ ਫਰੀ ਨਹੀਂ ਹੈ ਜੀ। ਕੋਈ ਫਰੀ ਨਹੀਂ ਹੈ ਜੀ ਬਿਜਲੀ। ਮੇਰਾ ਤਾਂ 15-16 ਹਜ਼ਾਰ ਦਾ ਬਿੱਲ ਆਉਂਦਾ, ਦਿਖਾ ਦਿੰਦਾ ਬਿੱਲ ਜੀ ਤੁਹਾਨੂੰ। ਕੌਣ ਕਹਿੰਦਾ ਫਰੀ ਹੈ ਜੀ?
ਤੇ ਪ੍ਰਦੀਪ ਜੀ ਫਿਰ ਗੱਲ ਉਹੀ ਆ ਗਈ ਕਿ ਕਮਰਸ਼ੀਅਲ ਵਾਸਤੇ ਸ਼ਾਇਦ ਨਾ ਹੋਣ।
ਕਮਰਸ਼ੀਅਲ ਵਾਸਤੇ ਜਿਨ੍ਹਾਂ ਦੇ 2 ਕਿਲੋ ਵਾਟ ਤੋਂ ਘੱਟਦੇ ਆ ਜੀ, ਉਹਨਾਂ ਨੂੰ ਫਰੀ ਹੈ ਜੀ।
ਅੱਛਾ ਜੀ,
ਸਾਡੇ ਤਾਂ ਹੈ ਹੀ 7-7 ਕਿਲੋ ਵਾਟ ਦੇ, ਸਾਨੂੰ ਕਿੱਥੇ ਫਰੀ ਦੇਊਗੀ ਜੀ? ਸਾਨੂੰ ਤਾਂ 10 ਰੁਪਏ ਯੂਨਿਟ ਪੈ ਰਹੀ ਹੈ ਜੀ।
ਮਸਲੇ ਉਹੀ ਨੇ ਜੀ, ਬਿਜਲੀ, ਪਾਣੀ, ਸੜਕ, ਪਾਰਕਿੰਗ ਤੇ ਟ੍ਰੈਫਿਕ ਦੀ।
ਬਿਲਕੁਲ ਜੀ,
ਤੇ ਇਸੀ ਨਾਲ ਅੱਗੇ ਹੋਰ ਚਰਚਾ ਕਰਦੇ ਹਾਂ ਤੇ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਕਿ ਬਲਟਾਨੇ ਦਾ ਕੀ ਹੋ ਸਕਦਾ ਹੈ ਤੇ ਕੀ ਬਲਟਾਨੇ ਦਾ ਸੁਧਾਰ ਕਿਸ ਤਰ੍ਹਾਂ ਹੋ ਸਕਦਾ।
ਬਿਲਕੁਲ ਜੀ, ਆਓ ਚੱਲੀਏ।
ਆਓ ਜੀ।